ਉਹਦੇ ਕੋਲ ਇਹੋ ਜਿਹੇ ਕਿਹੜੇ ਪ੍ਰੂਫ ਸੀ ਜਿਹੜਾ ਉਹ ਮੁੰਡੇ ਨੂੰ ਇੰਨਾ ਧਮਕਾ ਰਹੀ ਸੀ? ਦੱਸਦੇ ਆ ਕਿ ਮੁੰਡੇ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ।
ਜੀ, ਰਹਿਣਾ ਜਾਂ ਨਹੀਂ ਰਹਿਣਾ। ਉਸ ਤੋਂ ਬਾਅਦ ਉਸ ਨੂੰ ਬਸ ਇਹੀ ਧਮਕੀਆਂ ਵੀ ਜੇ ਤੂੰ ਮੇਰੇ ਨਾਲ ਨਹੀਂ ਰਹੇਗਾ, ਮੇਰੇ ਕੋਲ ਤੇਰੇ ਆਹ ਪ੍ਰੂਫ ਨੇ, ਮੇਰੇ ਕੋਲ ਤੇਰੀਆਂ ਫੋਟੋਜ਼ ਨੇ, ਮੇਰੇ ਕੋਲ ਤੇਰੀਆਂ ਵੀਡੀਓਜ਼ ਨੇ।
ਕੋਈ ਜੰਗ ਬਹਾਦਰ ਤੋਂ ਪ੍ਰੋਬਲਮ ਆ ਤੇ ਮੇਰੇ ਖਿਆਲ ਨਾਲ ਉਹ ਵੀਡੀਓ ਪਾਉਣ ਤੋਂ ਵੀ ਪਹਿਲਾਂ ਸ਼ਾਇਦ ਸਾਨੂੰ ਦਰਖਾਸਤ ਦੇਣੀ ਚਾਹੀਦੀ ਹੈ ਜਾਂ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਜੀ। ਦੇਖੋ ਜੀ, ਜੇ ਉਹਨੂੰ ਜੰਗ ਬਹਾਦਰ ਸਿੰਘ ਨਾਲ ਕੋਈ ਪ੍ਰੋਬਲਮ ਸੀ ਤਾਂ ਉਹ ਕੋਰਟ ਦੇ ਦਰਵਾਜ਼ੇ ਦਾ ਕੁੰਡਾ ਖੜਕਾਉਂਦੀ।
ਹੂੰ
ਸੋਸ਼ਲ ਮੀਡੀਆ ਤਾਂ ਕੋਈ ਹੱਲ ਨਹੀਂ ਹੈ ਨਾ। ਉਹ ਇਹੀ ਸਾਬਤ ਕਰਨਾ ਚਾਹੁੰਦੀ ਹੈ ਕਿ ਸੋਸ਼ਲ ਮੀਡੀਆ ਤੇ ਦੇਖੋ, ਸਭ ਤੋਂ ਪਹਿਲਾਂ ਪੱਖ ਤਾਂ ਇਹ ਰੱਖ ਰਹੀ ਹੈ ਕਿ ਵੀ ਮੇਰੀ ਮੈਰਿਜ ਹੀ ਨਹੀਂ ਹੋਈ।
ਹੂੰ
ਇਸ ਚੀਜ਼ ਨੂੰ ਮੰਨ ਹੀ ਨਹੀਂ ਰਹੀ ਜੀ ਵੀ ਮੇਰੀ ਮੈਰਿਜ ਨਹੀਂ ਹੋਈ। ਸੋਸ਼ਲ ਮੀਡੀਆ ਤੇ ਤਾਂ ਸਿਰਫ ਉਹ ਲੋਕਾਂ ਨੂੰ ਇਹੀ ਦਿਖਾ ਰਹੀ ਹੈ ਜੀ।
ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਉਹ ਇਹ ਵੀ ਕਹਿੰਦੀ ਹੈ ਕਿ ਜੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਇਹਦਾ ਰਿਸਪੌਂਸੀਬਲ ਹੈ ਜਿਹੜਾ ਉਹ ਇਹ ਬੰਦਾ ਹੋਊਗਾ। ਸੋਸ਼ਲ ਮੀਡੀਆ ਤੇ ਇਹ ਵੀਡੀਓ ਪੋਸਟ ਕਰ ਰਹੀ ਹੈ।
ਦੇਖੋ, ਗਰੀਬ ਬੰਦਾ, ਉਹਦੇ ਕੋਲ ਹੋਰ ਕੁਝ ਨਹੀਂ ਹੈ।
ਹੂੰ
ਆਖਿਰ ਤੇ ਉਹਦੇ ਕੋਲ ਵਿਚਾਰੇ ਕੋਲ ਇੱਕ ਘਰ ਬਚਿਆ ਸੀਗਾ।
ਹੂੰ
ਆਖਿਰ ਤੇ ਉਹਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਆਪਾਂ ਇਸ ਘਰ ਨੂੰ ਵੇਚ ਦਈਏ।
ਹੂੰ
ਔਰ ਉਹ ਜਿਹੜੀ ਫੈਮਿਲੀ ਹੈ, ਬਿਲਕੁਲ ਉਹਨਾਂ ਦੇ ਜਿਹੜੇ ਤੁਸੀਂ ਬਜ਼ੁਰਗ ਦੇਖੋਗੇ, ਬਿਲਕੁਲ ਪੜ੍ਹੇ ਲਿਖੇ ਨਹੀਂ ਹੈ, ਬਿਲਕੁਲ ਸਿੰਪਲ ਸਿੱਧੇ ਸਾਦੇ ਬੰਦੇ ਨੇ।
ਹੂੰ ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇਹੋ ਜਿਹੇ ਕੇਸਿਸ ਹੈ ਜਿਹਦੇ ਵਿੱਚ ਔਰਤਾਂ ਜਾਂ ਕੁੜੀਆਂ ਜਿਹੜੇ ਕਾਨੂੰਨ ਉਹਨਾਂ ਦੇ ਪੱਖ ਦੇ ਵਿੱਚ ਬਣੇ ਨੇ, ਉਹਨਾਂ ਦੇ ਜਿਹੜਾ ਨਾਜਾਇਜ਼ ਫਾਇਦਾ ਹੈ ਉਹ ਚੁੱਕਦੀਆਂ ਨੇ।
ਹੋਣਗੇ।
ਤਾਂ ਇਹੋ ਜਿਹਾ ਹੀ ਇੱਕ ਕੇਸ ਕੁਝ ਦਿਨ ਪਹਿਲਾਂ ਜਿਹੜੀ ਆਪਣੇ ਚੈਨਲ ਤੇ ਇੱਕ ਇੰਟਰਵਿਊ ਹੋਈ ਸੀ, ਉਸ ਰਿਗਾਰਡਿੰਗ ਸਾਹਮਣੇ ਆਇਆ। ਮੇਰੇ ਨਾਲ advocate ਨਵਪ੍ਰੀਤ ਸਿੰਘ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਜਿਵੇਂ ਸ਼ੁਰੂਆਤ ਦੇ ਵਿੱਚ ਹੀ ਅਸੀਂ ਗੱਲ ਕਰਾਂਗੇ ਉਹ ਕੇਸ ਦੀ, ਜਿਹੜੇ ਉਹ ਮੁੰਡੇ ਦਾ ਕੇਸ ਸੀ, ਕੀ ਕੇਸ ਸੀ ਤੇ ਉਹਦੇ ਵਿੱਚ ਕੀ ਕਾਰਵਾਈ ਹੈ ਜਿਹੜੀ ਉਹ ਕੁੜੀ ਤੇ ਹੋ ਸਕਦੀ ਹੈ ਔਰ ਕਿਸ ਤਰੀਕੇ ਦਾ ਬਲੈਕਮੇਲਿੰਗ ਹੈ ਜਿਹੜੀ ਉਹ ਕੁੜੀ ਦੇ ਵੱਲੋਂ ਮੁੰਡੇ ਨੂੰ ਕੀਤੀ ਜਾ ਰਹੀ ਹੈ।
ਜੀ। ਜੀ ਜੀ, ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਉਹ ਕੁੜੀ ਦੀ ਆਲਰੇਡੀ ਮੈਰਿਜ ਹੋਈ ਹੋਈ ਸੀ।
ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਕਾਨੂੰਨ ਕਹਿੰਦਾ ਕਿ ਆਪਾਂ ਆਲਰੇਡੀ ਨਾ ਤਾਂ ਲਿਵ ਇਨ 'ਚ ਰਹਿ ਸਕਦੇ ਹਾਂ, ਨਾ ਉਸ ਤੋਂ ਇਲਾਵਾ ਕੋਈ ਆਪਾਂ ਮੈਰਿਜ ਕਰਵਾ ਸਕਦੇ ਹਾਂ, ਕਿਉਂਕਿ ਫਸਟਲੀ ਉਹਦਾ ਨਾ ਤਾਂ ਪਹਿਲੇ ਘਰ ਵਾਲੇ ਤੋਂ ਤਲਾਕ ਹੋਇਆ ਹੋਇਆ ਸੀਗਾ।
ਅੱਛਾ। ਹੂੰ
ਫਸਟ ਤੋਂ ਬਾਅਦ ਉਹ ਸੈਕਿੰਡ ਮੈਰਿਜ ਲਈ ਲਾਇਬਲ ਨਹੀਂ ਸੀਗੀ।
ਹੂੰ
ਚਲੋ, ਜੇ ਉਸ ਤੋਂ ਨਾਲ ਉਹ ਲਾਇਬਲ ਕਿਸੇ ਤਰੀਕੇ ਨਾਲ ਹੋ ਵੀ ਜਾਂਦੀ ਹੈ, ਜੇ ਉਹਨਾਂ ਦਾ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਪਰਿਵਾਰ ਸਮਝੌਤੇ ਨਾਲ ਪੰਚਾਇਤੀ ਤਲਾਕ ਲੈ ਲੈਂਦੇ ਆ, ਤਾਂ ਲੜਕੀਆਂ ਕੀ ਬਾਅਦ 'ਚ ਕੋਰਟ ਦੇ ਵਿੱਚ ਉਸ ਚੀਜ਼ ਨੂੰ ਚੈਲੰਜ ਕਰ ਦਿੰਦੀਆਂ ਕਿ ਹਾਂਜੀ, ਸਾਡਾ ਤਾਂ ਪੰਚਾਇਤੀ ਤਲਾਕ ਹੋਇਆ ਹੋਇਆ ਸੀਗਾ।
ਹੂੰ ਹੂੰ
ਔਰ ਇਹਦੇ ਕੋਲੇ ਉਸ ਚੀਜ਼ ਦੀ ਵੀ ਕੋਈ ਕਾਗਜ਼ ਪੱਤਰ ਨਹੀਂ ਸੀ, ਨਾ ਕੋਈ ਔਨ ਰਿਕਾਰਡ ਸੀਗਾ।
ਹੂੰ
ਉਸ ਤੋਂ ਬਾਅਦ ਇਹ ਜੰਗ ਬਹਾਦਰ ਸਿੰਘ ਨਾਲ ਆ ਕੇ ਰਹਿਣ ਲੱਗੀ ਲਿਵ ਇਨ 'ਚ।
ਹੂੰ
ਔਰ ਲਿਵ ਇਨ ਦੇ ਜਿਹੜੇ ਇਹਨਾਂ ਦੇ ਕਾਗਜ਼ ਹੈ, ਉਹ ਵੀ ਜੰਗ ਬਹਾਦਰ ਸਿੰਘ ਨੇ ਦਿਖਾਇਆ, ਉਹ ਵੀ ਇੱਕ ਫਾਰਮੈਲਿਟੀ ਤੌਰ ਤੇ ਇਹਨਾਂ ਨੇ ਤਿਆਰ ਕੀਤੇ ਹੋਏ ਸੀ। ਉਹ ਵੀ ਕੋਈ ਪੱਕੇ ਤੌਰ ਤੇ ਕਾਰਵਾਈ ਨਹੀਂ ਸੀਗੀ।
ਉਹ ਇਸੇ ਕਰਕੇ ਨਹੀਂ ਹੋ ਪਾਈ ਕਿਉਂਕਿ ਉਹ ਪਹਿਲਾਂ ਮੈਰਿਡ ਸੀਗੀ। ਜੇ ਉਹ ਅਨਮੈਰਿਡ ਹੁੰਦੀ ਔਰ ਮੁੰਡਾ ਜਿਹੜਾ ਉਹਨੂੰ ਲੈ ਕੇ ਆਉਂਦਾ, ਫਿਰ ਤਾਂ ਉਹ ਕਾਗਜ਼ ਆ ਜਿਹੜੇ ਉਹ ਕੋਰਟ ਬਣਾ ਕੇ ਦਿੰਦਾ, ਪਰ ਉਹਦਾ ਨਾ ਡਿਵੋਰਸ ਹੋਇਆ ਸੀ ਤੇ ਨਾ ਹੀ ਉਹ ਅਨਮੈਰਿਡ ਸੀਗੀ।
ਜੀ। ਬਿਲਕੁਲ ਜੀ।
ਇਸ ਕਰਕੇ ਉਹਨੇ ਜਿਹੜੀ ਉਹ ਤੁਹਾਨੂੰ ਲਿਵ ਇਨ ਦੇ ਕਾਗਜ਼ ਵਿਖਾਏ ਆ, ਉਹਦੇ ਵਿੱਚ ਪੱਕੇ ਤੌਰ ਤੇ ਨਹੀਂ ਸੀ।
ਹਾਂਜੀ, ਉਹ ਪੱਕੇ ਤੌਰ ਤੇ ਨਹੀਂ ਸੀਗੀ, ਨਹੀਂ ਸੀ।
ਉਹਦੇ ਵਿੱਚ ਉਹਨੇ ਫਿਰ ਸ਼ਿਕਾਇਤ ਕੀਤੀ ਹੋਣੀ ਹੈ।
ਹਾਂਜੀ, ਜੰਗ ਬਹਾਦਰ ਨਹੀਂ, ਲੜਕੀ ਤਾਂ ਪੇਸ਼ ਹੀ ਨਹੀਂ ਨਾ ਹੋ ਰਹੀ ਜੀ। ਜੰਗ ਬਹਾਦਰ ਸਿੰਘ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਨਾ ਤਾਂ ਉਹ ਪੇਸ਼ ਹੋ ਰਹੀ ਹੈ, ਸਿਰਫ ਉਹ ਸੋਸ਼ਲ ਮੀਡੀਆ ਤੇ ਆਪਦਾ ਪੱਖ ਰੱਖ ਰਹੀ ਹੈ ਹਜੇ ਤੱਕ ਉਹ।
ਅੱਛਾ, ਨਹੀਂ, ਮੈਂ ਜਿਹੜਾ ਸਵਾਲ ਕਰ ਰਹੀ ਹਾਂ ਉਹ ਲਿਵ ਇਨ ਦੇ ਕਾਗਜ਼ਾਂ ਬਾਰੇ ਕਰ ਰਹੀ ਹਾਂ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਉਹ ਲਿਵ ਇਨ ਦੇ ਕਾਗਜ਼ ਉਹਨਾਂ ਨੇ ਬਣਾਏ ਸੀ, ਉਹ ਲਿਵ ਇਨ ਦੇ ਕਾਗਜ਼ ਨਹੀਂ ਸੀ, ਉਹ ਉਹਨੇ ਆਪਣੇ ਪਹਿਲੇ ਪਤੀ ਤੇ ਦਰਖਾਸਤ ਦਿੱਤੀ ਸੀ।
ਨਹੀਂ ਜੀ, ਨਹੀਂ ਸੀ ਦੇਣ ਦੇ। ਹਾਂਜੀ, ਬਸ ਉਹ ਇੱਕ ਫਾਰਮੈਲਿਟੀ ਤੌਰ ਤੇ ਸੀ ਕਿ ਵੀ ਅਸੀਂ ਆਪਦਾ ਪੱਖ ਰੱਖ ਸਕੀਏ ਕਿ ਵੀ ਮੈਂ ਉਸ ਮੈਰਿਜ ਤੋਂ ਬਾਅਦ ਸੈਕਿੰਡ ਮੈਰਿਜ ਕਰਵਾ ਰਹੀ ਹਾਂ, ਇੱਕ ਫਾਰਮੈਲਿਟੀ ਤੌਰ ਤੇ ਤਿਆਰ ਕੀਤਾ।
ਅੱਛਾ, ਫਾਰਮੈਲਿਟੀ ਤੌਰ ਤੇ ਸੀ ਆਪਣੇ ਆਪ ਨੂੰ ਸੇਵ ਕਰਨ ਦੇ।
ਹਾਂਜੀ, ਇੱਕ ਆਪਣੇ ਆਪ ਨੂੰ ਸਾਬਿਤ ਕਰਨ ਵਾਸਤੇ।
ਅੱਛਾ, ਠੀਕ ਹੈ। ਉਸ ਤੋਂ ਬਾਅਦ ਬਲੈਕਮੇਲਿੰਗ ਕਿਵੇਂ ਸਟਾਰਟ ਹੁੰਦੀ ਹੈ?
ਹਾਂਜੀ,
ਇੱਧਰ ਲਿਵ ਇਨ ਚ ਆ ਕੇ ਇਸ ਮੁੰਡੇ ਨਾਲ ਰਹਿਣਾ ਸ਼ੁਰੂ ਕੀਤਾ।
ਉਸ
ਆਪਾਂ ਸਾਰੇ ਉਹ ਇੰਟਰਵਿਊ ਵੀ ਚਲੋ ਕਰੀ ਹੈ, ਦੇਖੀ ਹੈ, ਸੁਣੀ ਹੈ, ਪਰ ਕਾਨੂੰਨ ਦੇ ਤੌਰ ਤੇ ਕਿਹੜੀ ਕਿਹੜੀ ਚੀਜ਼ ਬਲੈਕਮੇਲਿੰਗ ਚ ਗਿਣੀ ਜਾਊਗੀ ਤੇ ਕਿਹੜੀ ਕਿਹੜੀ ਚੀਜ਼ ਉਹਦੀ ਜਾਇਜ਼ ਹੈ?
ਹਾਂਜੀ। ਦੇਖੋ ਜੀ, ਹੁਣ ਕਾਨੂੰਨਨ ਤੌਰ ਤੇ ਡੈਫਾਮੇਸ਼ਨ ਦਾ ਕੇਸ ਬਣਦਾ ਜੀ, ਥ੍ਰੈਟਨਿੰਗ ਦਾ ਬਣਦਾ।
ਜੀ। ਜੀ।
ਇਹਨਾਂ ਧਾਰਾਵਾਂ ਦੇ ਤੌਰ ਤੇ ਜੰਗ ਬਹਾਦਰ ਸਿੰਘ ਵੱਲੋਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਹਾਂਜੀ।
ਅੱਛਾ, ਤੇ ਇਹਦੇ ਲਈ ਫਿਰ ਜੰਗ ਬਹਾਦਰ ਸਿੰਘ ਕੀ ਕਰ ਰਿਹਾ ਹੈ ਜਾਂ?
ਜੰਗ ਬਹਾਦਰ ਸਿੰਘ ਨੇ ਦੇਖੋ ਕੋਰਟ ਦੇ ਵਿੱਚ ਆਪਣੇ ਵੱਲੋਂ ਪੱਖ ਰੱਖਿਆ ਹੋਇਆ ਔਰ ਸੂਟ ਫਾਈਲ ਕੀਤਾ ਹੋਇਆ।
ਅੱਛਾ। ਹੂੰ
ਹੁਣ ਅਸੀਂ ਸਮਨ ਭੇਜ ਰਹੇ ਹਾਂ ਉਹਨੂੰ।
ਹੂੰ
ਸਮਨਸ ਤੋਂ ਬਾਅਦ ਦੇਖਦੇ ਹਾਂ, ਇੱਕ ਵਾਰ ਆਪਾਂ ਤਿੰਨ ਸਮਨ ਲਾਇਬਲ ਹੁੰਦੇ ਨੇ, ਉਸ ਤੋਂ ਬਾਅਦ ਨਹੀਂ ਪੇਸ਼ ਹੋਏਗੀ ਤਾਂ ਫਿਰ ਕਾਨੂੰਨਨ ਤੌਰ ਤੇ ਕੋਰਟ ਕਾਰਵਾਈ ਕਰੇਗੀ ਉਸ ਤੇ।
ਹੂੰ। ਅੱਛਾ ਜੀ, ਇੱਕ ਚੀਜ਼ ਹੋਰ, ਉਹ ਸੋਸ਼ਲ ਮੀਡੀਆ ਦੇ ਉੱਤੇ ਇੰਟਰਵਿਊ ਤੋਂ ਪਹਿਲਾਂ ਮੁੰਡੇ ਦੀਆਂ ਪੋਸਟਾਂ ਪਾ ਰਹੀ ਸੀ, ਬਾਈ ਨੇਮ ਬਾਈ ਫੋਟੋ ਲਗਾ ਕੇ ਮੁੰਡੇ ਦੇ ਫਾਦਰ ਦੇ ਉੱਤੇ ਇਲਜ਼ਾਮ ਲਾ ਰਹੀ ਸੀ, ਉਹਨਾਂ ਦੇ ਕਜ਼ਨਸ ਜੋ ਰਿਲੇਟਿਵ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ ਪੰਚਾਇਤੀ ਤੌਰ ਤੇ, ਚਾਹੇ ਉਹ ਸਰਪੰਚ ਕਿਉਂ ਨਾ ਹੋਵੇ, ਫਿਰ ਕੋਈ ਉਹਦੀ ਸਿਸਟਰ, ਉਹਨਾਂ ਦਾ ਬ੍ਰਦਰ ਇਨ ਲਾਅ ਜੋ ਵੀ ਸਮਝਾ ਰਿਹਾ ਸੀ, ਸਭ ਦੇ ਉੱਤੇ ਬਾਈ ਨੇਮ ਉਹਨੇ ਪੋਸਟਾਂ ਪਾਈਆਂ ਨੇ।
ਹਾਂਜੀ ਜੀ। ਜੀ। ਜੀ ਜੀ ਜੀ। ਹਾਂਜੀ ਹਾਂਜੀ।
ਕੀ ਇਹ ਜਾਇਜ਼ ਨਹੀਂ?
ਨਹੀਂ, ਬਿਲਕੁਲ ਜਾਇਜ਼ ਨਹੀਂ ਹੈ ਜੀ।
ਹੂੰ
ਦੇਖੋ, ਆਪ ਸੋਸ਼ਲ ਮੀਡੀਆ ਤੇ ਦੋ ਤਰ੍ਹਾਂ ਦੇ ਅਕਾਊਂਟ ਆ ਜਾਂਦੇ ਜੀ। ਇੱਕ ਤਾਂ ਜਿਵੇਂ ਆਪਾਂ ਪਬਲਿਕ ਅਕਾਊਂਟ ਕਹਿ ਦਿੰਦੇ ਹਾਂ ਔਰ ਦੂਸਰਾ ਹੁੰਦਾ ਪ੍ਰਾਈਵੇਟ ਅਕਾਊਂਟ।
ਹੂੰ ਹੂੰ
ਪ੍ਰਾਈਵੇਟ ਅਕਾਊਂਟ ਦੇ ਵਿੱਚ ਤਾਂ ਜਿਹੜੇ ਆਪਣੇ ਨਾਲ ਫੋਲੋਅਰਸ ਹੁੰਦੇ ਨੇ ਉਹੀ ਦੇਖਦੇ ਨੇ। ਉਹਦੇ ਵਿੱਚ ਤਾਂ ਚਲੋ ਕਿਸੇ ਤਰ੍ਹਾਂ ਦੀ ਕੋਈ ਸੇਫਟੀ ਹੋ ਜਾਂਦੀ ਹੈ ਕਿਉਂਕਿ ਉਹ ਪਬਲਿਕ ਪ੍ਰਾਈਵੇਟ ਹੁੰਦਾ, ਔਰ ਪਬਲਿਕ ਅਕਾਊਂਟ ਦੇ ਵਿੱਚ ਤਾਂ ਸਾਰੀ ਦੁਨੀਆ ਉਸ ਨੂੰ ਦੇਖ ਰਹੀ ਆ, ਔਰ ਸੋਸ਼ਲ ਮੀਡੀਆ ਨਹੀਂ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਕੋਈ ਵੀ ਵੀਡੀਓਜ਼ ਆਪਾਂ ਅਪਲੋਡ ਕਰ ਸਕਦੇ ਹਾਂ, ਔਰ ਇਸ ਚੀਜ਼ ਨੂੰ ਆਪਾਂ ਰਿਪੋਰਟ ਕਰਕੇ ਉਹਦਾ ਅਕਾਊਂਟ ਵੀ ਹੈਕ ਬੰਦ ਕਰਵਾ ਸਕਦੇ ਹਾਂ।
ਹੂੰ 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 ਜੀ।
ਸਾਈਬਰ ਕ੍ਰਾਈਮ ਹੈ ਜੀ, ਸਭ ਤੋਂ ਵੱਡਾ ਸਾਈਬਰ ਕ੍ਰਾਈਮ ਕਰ ਰਹੀ ਹੈ ਜੀ।
ਹੂੰ ਹੂੰ
ਇਸੇ ਬਿਹਾਫ ਤੇ ਉਹਦੇ ਉੱਪਰ ਡੈਫਾਮੇਸ਼ਨ ਦਾ ਕੇਸ ਬਣਦਾ ਹੈ ਜੀ।
ਹੂੰ
ਕਿ ਉਹਨੂੰ ਡੀਫੇਮ ਕਰ ਰਹੀ ਹੈ ਜੀ।
ਅੱਛਾ, ਇਹ ਚੀਜ਼ਾਂ ਕਰਕੇ ਉਹ ਸੋਸ਼ਲ ਮੀਡੀਆ ਤੇ ਜੇ ਉਹ ਇਹਦੇ ਨਾਮ ਤੇ ਪਾਉਂਦੀ ਹੈ ਤਾਂ ਉਹ ਸਾਬਿਤ ਕੀ ਕਰਨਾ ਚਾਹੁੰਦੀ ਹੈ ਜਾਂ ਅਜਿਹਾ ਕਿਉਂ ਕਰ ਰਹੀ ਹੈ?
ਉਹ ਇਹੀ ਸਾਬਤ ਕਰਨਾ ਚਾਹੁੰਦੀ ਹੈ ਕਿ ਸੋਸ਼ਲ ਮੀਡੀਆ ਤੇ ਦੇਖੋ, ਸਭ ਤੋਂ ਪਹਿਲਾਂ ਪੱਖ ਤਾਂ ਇਹ ਰੱਖ ਰਹੀ ਹੈ ਕਿ ਵੀ ਮੇਰੀ ਮੈਰਿਜ ਹੀ ਨਹੀਂ ਹੋਈ। ਇਸ ਚੀਜ਼ ਨੂੰ ਮੰਨ ਹੀ ਨਹੀਂ ਰਹੀ ਜੀ ਵੀ ਮੇਰੀ ਮੈਰਿਜ ਨਹੀਂ ਹੋਈ। ਸੋਸ਼ਲ ਮੀਡੀਆ ਤੇ ਤਾਂ ਸਿਰਫ ਉਹ ਲੋਕਾਂ ਨੂੰ ਇਹੀ ਦਿਖਾ ਰਹੀ ਹੈ ਜੀ। ਔਰ ਦੇਖੋ, ਲੋਕਾਂ ਨੂੰ ਦਿਖਾਉਣਾ ਔਰ ਜੋ ਰਿਐਲਿਟੀ ਹੈ ਉਸ ਚੀਜ਼ ਤੋਂ ਆਪਾਂ ਨਹੀਂ ਭੱਜ ਸਕਦੇ, ਉਸ ਚੀਜ਼ ਦੇ ਪ੍ਰੂਫ ਤਾਂ ਨਹੀਂ ਆਪਾਂ ਮਿਟਾ ਸਕਦੇ ਨਾ।
ਜੇਕਰ
ਸੋਸ਼ਲ ਮੀਡੀਆ ਤੇ ਤਾਂ ਆਪਾਂ ਲੋਕਾਂ ਨੂੰ ਵਿਖਾ ਕੇ ਆਪਦਾ ਪੱਖ ਰੱਖ ਸਕਦੇ ਹਾਂ, ਲੇਕਿਨ ਜੋ ਚੀਜ਼ ਰਿਐਲਿਟੀ ਆ ਉਸ ਤੋਂ ਨਹੀਂ ਭੱਜ ਸਕਦੇ ਆਪਾਂ, ਕੋਰਟ ਤੋਂ ਨਹੀਂ ਭੱਜ ਸਕਦੇ ਜੀ।
ਹਾਂ ਹਾਂ ਬਿਲਕੁਲ, ਜੇਕਰ ਉਹ ਇਹ ਚੀਜ਼ ਕਰਦੀ ਹੈ ਤਾਂ ਉਹ ਇੱਕ ਇੰਨਾ ਆ ਕਿ ਤੁਸੀਂ ਕੁਝ ਕੁ ਲੋਕਾਂ 'ਚ, ਚੰਦ ਕੁ ਲੋਕਾਂ 'ਚ ਸੱਚੇ ਹੋ ਜਾਓਗੇ, ਪਰ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਹੋਣਾ ਮੰਨਿਆ ਤੇ ਦੇਖੋ ਉਹੀ ਜਾਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਅੱਛਾ, ਫਿਰ ਇੰਨਾ ਕੁਝ ਕਰਨ ਤੋਂ ਬਾਅਦ ਜੇ ਉਹਨੂੰ ਕੋਈ ਜੰਗ ਬਹਾਦਰ ਤੋਂ ਪ੍ਰੋਬਲਮ ਆ ਤੇ ਮੇਰੇ ਖਿਆਲ ਨਾਲ ਉਹ ਵੀਡੀਓ ਪਾਉਣ ਤੋਂ ਵੀ ਪਹਿਲਾਂ ਸ਼ਾਇਦ ਸਾਨੂੰ ਦਰਖਾਸਤ ਦੇਣੀ ਚਾਹੀਦੀ ਹੈ ਜਾਂ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਜੀ। ਦੇਖੋ ਜੀ, ਜੇ ਉਹਨੂੰ ਜੰਗ ਬਹਾਦਰ ਸਿੰਘ ਨਾਲ ਕੋਈ ਪ੍ਰੋਬਲਮ ਸੀ ਤਾਂ ਉਹ ਕੋਰਟ ਦੇ ਦਰਵਾਜ਼ੇ ਦਾ ਕੁੰਡਾ ਖੜਕਾਉਂਦੀ। ਸੋਸ਼ਲ ਮੀਡੀਆ ਤਾਂ ਕੋਈ ਹੱਲ ਨਹੀਂ ਹੈ ਨਾ।
ਸੋਸ਼ਲ ਮੀਡੀਆ ਤੇ ਕੋਈ ਹੱਲ ਨਹੀਂ, ਇਹ ਤਾਂ ਇੱਕ ਜੋ ਅੱਜ ਕੱਲ੍ਹ ਕੁੜੀਆਂ 'ਚ ਚੱਲ ਰਿਹਾ ਬਸ ਫੇਮ ਵਗੈਰਾ।
ਹਾਂਜੀ ਹਾਂਜੀ ਹਾਂਜੀ, ਵੂਮੈਨ ਸੈੱਲ ਬਣਿਆ ਜੀ, ਸਭ ਤੋਂ ਪਹਿਲਾਂ ਵੂਮੈਨ ਸੈੱਲ ਦੇ ਵਿੱਚ ਜਾਂਦੀ, ਵੂਮੈਨ ਸੈੱਲ ਦੇ ਵਿੱਚ ਜੰਗ ਬਹਾਦਰ ਸਿੰਘ ਦੇ ਖਿਲਾਫ ਦਰਖਾਸਤ ਦਿੰਦੀ ਔਰ ਕੋਰਟ ਉਸ ਨੂੰ ਆਪੇ ਜੰਗ ਬਹਾਦਰ ਸਿੰਘ ਨੂੰ ਬੁਲਾ ਕੇ ਲੈ ਕੇ ਆਉਂਦੀ ਔਰ ਜੰਗ ਜਾਣਾ ਉਸ ਨੂੰ ਚਾਹੀਦਾ ਸੀ ਅਗਰ ਉਹ ਸੱਚੀ ਹੈ, ਔਰ ਜਾ ਜੰਗ ਬਹਾਦਰ ਸਿੰਘ ਰਿਹਾ।
ਬਿਲਕੁਲ। ਹੂੰ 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 ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਉਹ ਇਹ ਵੀ ਕਹਿੰਦੀ ਹੈ ਕਿ ਜੇ ਮੈਨੂੰ ਕੁਝ ਹੋ ਜਾਂਦਾ ਹੈ ਤੇ ਇਹਦਾ ਰਿਸਪੌਂਸੀਬਲ ਹੈ ਜਿਹੜਾ ਉਹ ਇਹ ਬੰਦਾ ਹੋਊਗਾ। ਸੋਸ਼ਲ ਮੀਡੀਆ ਤੇ ਇਹ ਵੀਡੀਓ ਪੋਸਟ ਕਰ ਰਹੀ ਹੈ।
ਜੀ
ਇਹਦੇ ਤੇ ਇਹ ਬਾਅਦ ਦੇ ਵਿੱਚ ਜੇ ਦੇਖਿਆ ਜਾਣ, ਵੈਸੇ ਤੇ ਉਹ ਇਦਾਂ ਦਾ ਕੁਝ ਨਹੀਂ ਕਰੇਗੀ, ਪਰ ਜੇ ਇਹ ਅਸੀਂ ਆਪਦੇ ਤਜਰਬੇ ਦਾ ਕਹਿ ਰਹੇ ਹਾਂ ਤੇ ਪਰ ਫਿਰ ਵੀ ਜੇ ਕਰ ਲੈਂਦੀ ਹੈ ਤੇ ਫਿਰ ਕੀ ਜੰਗ ਬਹਾਦਰ ਮੰਨਿਆ ਜਾਊਗਾ ਉਹ ਪ੍ਰੂਫ?
ਜੀ ਜੀ। ਨਹੀਂ, ਇਸ ਚੀਜ਼ ਨਹੀਂ, ਇਸ ਚੀਜ਼ 'ਚ ਜੰਗ ਬਹਾਦਰ ਲਾਇਬਲ ਨਹੀਂ ਹੋਏਗਾ ਔਰ ਜੰਗ ਬਹਾਦਰ 'ਤੇ ਕੋਈ ਕਾਰਵਾਈ ਨਹੀਂ ਹੋਏਗੀ।
ਕਿਉਂਕਿ ਜੰਗ ਬਹਾਦਰ ਦੇ ਵੱਲੋਂ ਕੋਈ ਫੋਨ ਉਸ ਨੂੰ ਨਹੀਂ ਗਿਆ, ਕੋਈ ਮੈਸੇਜ ਉਸ ਨੂੰ ਨਹੀਂ ਗਿਆ।
ਨਹੀਂ, ਬਿਲਕੁਲ, ਜੰਗ ਬਹਾਦਰ ਸਿੰਘ ਵੱਲੋਂ ਕੋਈ ਵੀ ਉਸ ਨੂੰ ਫੋਨ ਨਹੀਂ ਕੀਤਾ ਜਾ ਰਿਹਾ, ਕੋਈ ਮੈਸੇਜ ਨਹੀਂ ਕੀਤਾ ਜਾ ਰਿਹਾ। ਜਦ ਦੀ ਉਹ ਜੰਗ ਬਹਾਦਰ ਸਿੰਘ ਤੋਂ ਅਲੱਗ ਹੋਈ ਹੈ, ਜੰਗ ਬਹਾਦਰ ਸਿੰਘ ਦਾ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ। ਉਹ ਆਪਣੇ ਸੈਕਿੰਡ ਪਤੀ ਦੇ ਨਾਲ ਰਹਿ ਰਹੀ ਹੈ ਔਰ ਲੋਕਾਂ ਸਾਹਮਣੇ ਸੋਸ਼ਲ ਮੀਡੀਆ ਦੇ ਵਿੱਚ ਉਹੀ ਸਾਬਤ ਕਰ ਰਹੀ ਹੈ ਕਿ ਵੀ ਮੈਂ ਕਿਸੇ ਨਾਲ ਵੀ ਨਹੀਂ ਹਾਂ, ਮੈਂ ਥਰਡ ਪਲੇਸ 'ਤੇ ਹਾਂ।
ਅੱਛਾ, ਓਕੇ ਓਕੇ
ਠੀਕ ਹੈ, ਬਟ ਜੰਗ ਬਹਾਦਰ ਸਿੰਘ ਇਸ ਚੀਜ਼ 'ਚ ਲਾਇਬਲ ਨਹੀਂ ਹੋਏਗਾ।
ਓਕੇ।
ਹਾਂਜੀ, ਉਹ ਤਾਂ ਜੇ ਇਹਦੇ ਕੋਲ ਕੋਈ ਪ੍ਰੂਫ ਨੇ ਤਾਂ ਉਹ ਸਾਬਿਤ ਕਰੇ ਕੋਰਟ ਦੇ ਵਿੱਚ। ਅਗਰ ਉਹਦੇ ਕੋਲ ਹੁੰਦੇ ਤਾਂ ਹੁਣ ਵੀ ਕੋਰਟ ਦੇ ਵਿੱਚ ਆਉਂਦੀ। ਅਸੀਂ ਉਹਨੂੰ ਸੰਮਨ ਭੇਜ ਰਹੇ ਹਾਂ, ਉਹਨੂੰ ਬੁਲਾ ਰਹੇ ਹਾਂ, ਬਟ ਉਹ ਨਹੀਂ ਆਈ।
ਇਹਦੇ ਵਿੱਚ ਜੋ ਦਰਖਾਸਤ ਜਾਂ ਕਹਿ ਲਓ ਜੋ ਸੰਮਨ ਭੇਜੇ ਜਾ ਰਹੇ ਆ, ਜੰਗ ਬਹਾਦਰ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਐਡ ਕੀਤੀਆਂ ਨੇ, ਕਿਸ ਤਰੀਕੇ ਨਾਲ ਬਲੈਕਮੇਲਿੰਗ ਹੈ ਜਿਹੜੀ ਉਹ ਹੋ ਰਹੀ ਹੈ, ਕੀ ਮੰਗ ਕਰ ਰਹੀ ਹੈ, ਜਾਂ ਫਿਰ ਕਿਉਂ?
ਦੇਖੋ, ਜੰਗ ਬਹਾਦਰ ਸਿੰਘ ਨੇ ਇਹ ਚੀਜ਼ ਦੀ ਮੰਗ ਰੱਖੀ ਹੈ ਜੀ। ਸਭ ਤੋਂ ਪਹਿਲਾਂ ਜੰਗ ਬਹਾਦਰ ਸਿੰਘ ਕਹਿੰਦੇ ਕਿ ਅਸੀਂ Liv On ਦੇ ਵਿੱਚ ਰਹਿਣ ਲੱਗੇ ਸੀਗੇ। ਉਸ ਤੋਂ ਬਾਅਦ ਇਹ ਮੇਰੇ ਘਰ ਦੇ ਵਿੱਚ ਆਈ। ਮੇਰੇ ਘਰ ਦੇ ਵਿੱਚ ਆ ਕੇ ਇਸਨੇ ਮੇਰੀ ਪ੍ਰਾਪਰਟੀ ਦੇ ਉੱਪਰ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਔਰ ਮੇਰੇ ਘਰ ਦਾ ਹੌਲੀ ਹੌਲੀ ਸਮਾਨ ਵਿਕਾਉਣਾ ਸ਼ੁਰੂ ਕਰ ਦਿੱਤਾ, ਜਿਵੇਂ ਕਿ ਮੇਰਾ ਮੋਟਰਸਾਈਕਲ ਵਿਕਾਇਆ ਔਰ ਮੇਰੇ ਘਰ ਦੀਆਂ ਵਾਸ਼ਿੰਗ ਮਸ਼ੀਨਸ, ਜੋ ਪਰਸਨਲ ਚੀਜ਼ਾਂ ਨੇ ਮੇਰੀਆਂ, ਮਸ਼ੀਨ ਹੋ ਗਈ, ਵਾਸ਼ਿੰਗ ਮਸ਼ੀਨ ਹੋ ਗਈ, ਫਰਿੱਜ ਹੋ ਗਈ, ਇਹ ਸਭ ਕੁਝ ਵਿਕਾ ਕੇ ਉਸ ਚੀਜ਼ 'ਤੇ ਅਯਾਸ਼ੀ ਕਰ ਰਹੀ ਸੀਗੀ। ਇਹਨੂੰ ਸਿਰਫ ਇੱਕ ਸੋਸ਼ਲ ਮੀਡੀਆ ਦਾ ਸੀਗਾ ਕਿ ਵੀ ਮੈਂ ਸੋਸ਼ਲ ਮੀਡੀਆ 'ਤੇ ਫੇਮ ਹੋਣਾ। ਔਰ ਉਹ ਕਹਿੰਦਾ, ਮੈਂ ਉਸਨੂੰ ਪੁੱਛਿਆ ਕਿ ਜਦੋਂ ਇਸ ਚੀਜ਼ਾਂ ਤੁਸੀਂ ਵੇਚਦੇ ਸੀ, ਇਸ ਦੀ ਜਿਹੜਾ ਉਸ ਚੀਜ਼ ਤੋਂ ਪ੍ਰਾਪਰਟੀ ਤੋਂ ਪੈਸਾ ਆਉਂਦਾ ਸੀ, ਤੁਸੀਂ ਕੀ ਕਰਦੇ ਸੀ? ਔਰ ਉਹ ਕਹਿੰਦੇ ਸੀ ਕਿ ਵੀ ਅਸੀਂ ਇਸ ਚੀਜ਼ ਨਾਲ ਬਸ ਇੱਕ ਅਯਾਸ਼ੀ ਦੇ ਤੌਰ 'ਤੇ ਇਸ ਨੂੰ ਉਡਾ ਰਹੇ ਸੀਗੇ।
ਠੀਕ ਹੈ ਅੱਛਾ, ਉਸ ਤੋਂ ਬਾਅਦ ਹੋਰ ਕੀ ਦਰਖਾਸਤ ਦੇ ਵਿੱਚ ਇਸ ਤੋਂ ਅੱਗੇ ਕੀ ਲਿਖਿਆ ਕਿ ਸਮਾਨ ਵਿਕਾਉਣਾ ਸ਼ੁਰੂ ਕੀਤਾ?
ਜੀ। ਔਰ ਅਖੀਰ ਤੇ ਕਹਿੰਦੇ ਕਿ ਵੀ ਇਸ ਨੇ ਮੈਨੂੰ ਕਿਹਾ ਕਿ ਵੀ ਹੁਣ ਆਪਾਂ ਇੱਕ ਘਰ, ਉਸ ਤੋਂ ਬਾਅਦ ਉਸ ਕੋਲ ਦੇਖੋ ਗਰੀਬ ਬੰਦਾ, ਉਹਦੇ ਕੋਲ ਹੋਰ ਕੁਝ ਨਹੀਂ ਹੈ। ਆਖਿਰ ਤੇ ਉਹਦੇ ਕੋਲ ਵਿਚਾਰੇ ਕੋਲ ਇੱਕ ਘਰ ਬਚਿਆ ਸੀਗਾ। ਆਖਿਰ ਤੇ ਉਹਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਆਪਾਂ ਇਸ ਘਰ ਨੂੰ ਵੇਚ ਦਈਏ। ਔਰ ਉਹ ਜਿਹੜੀ ਫੈਮਿਲੀ ਹੈ, ਬਿਲਕੁਲ ਉਹਨਾਂ ਦੇ ਜਿਹੜੇ ਤੁਸੀਂ ਬਜ਼ੁਰਗ ਦੇਖੋਗੇ ਬਿਲਕੁਲ ਪੜ੍ਹੇ ਲਿਖੇ ਨਹੀਂ ਹੈ, ਬਿਲਕੁਲ ਸਿੰਪਲ ਸਿੱਧੇ ਸਾਦੇ ਬੰਦੇ ਨੇ। ਔਰ ਪਿੰਡ ਦੇ ਵਿੱਚ ਵੀ ਉਹਨਾਂ ਦਾ ਰਿਕਾਰਡ ਅਸੀਂ ਪਤਾ ਕੀਤਾ, ਸਾਰੇ ਕਹਿ ਰਹੇ ਆ ਕਿ ਵੀ ਵਿਚਾਰੇ ਬਿਲਕੁਲ ਪੜ੍ਹੇ ਲਿਖੇ ਨਹੀਂ ਹੈ। ਔਰ ਉਹਨੇ ਕਿਹਾ ਕਿ ਵੀ ਆਪਾਂ ਇਹ ਘਰ ਵੇਚ ਕੇ ਸ਼ਹਿਰ ਰਹਿਣਾ ਸ਼ੁਰੂ ਕਰ ਦਈਏ। ਔਰ ਉਹਨਾਂ ਦੇ ਬਜ਼ੁਰਗਾਂ ਨੇ ਵੀ ਇੰਨਾ ਸਵਾਲ ਕੀਤਾ ਕਿ ਦੇਖੋ, ਜੇ ਤੁਸੀਂ ਇਹ ਘਰ ਹੀ ਵੇਚ ਦੋਗੇ ਤੁਹਾਡੇ ਕੋਲ ਕੁਝ ਨਹੀਂ ਬਚੇਗਾ। ਔਰ ਉਸਨੇ ਆਪਦੇ ਸਹੁਰਾ ਸਾਹਿਬ ਨੂੰ ਆਨਸਰ ਦਿੱਤਾ ਕਿ ਡੈਡ, ਮੈਂ ਇਸ ਚੀਜ਼ ਤੋਂ ਕਾਫੀ ਪੈਸਾ ਕਮਾ ਲਾਂਗੀ, ਮੈਂ ਵੀਡੀਓਜ਼ ਪਾ ਕੇ ਮੈਂ ਇਸ 'ਤੇ ਸੋਸ਼ਲ ਮੀਡੀਆ 'ਤੇ ਫੇਮਸ ਹੋ ਕੇ ਬਹੁਤ ਪੈਸਾ ਕਮਾ ਲਾਂਗੀ, ਔਰ ਜੋ ਇੰਨਾ ਸੌਖਾ ਨਹੀਂ ਹੈ।
ਅੱਛਾ ਤਾਂ ਉਹਨਾਂ ਜਿਹੜਾ ਉਹਨਾਂ ਦੇ ਆਰਗੂਮੈਂਟ ਹੋਏ ਉਹ ਇਹ ਰਹੇ।
ਜੀ।
ਉਸ ਤੋਂ ਬਾਅਦ ਉਹ ਇੱਥੋਂ ਚਲੀ ਜਾਂਦੀ ਹੈ ਕਿਸੇ
ਉਹ ਇਸ ਚੀਜ਼ ਤੋਂ ਬਸ ਇਹਨਾਂ ਦੀ ਆਪਸ 'ਚ ਲੜਾਈ ਸ਼ੁਰੂ ਹੁੰਦੀ ਹੈ।
ਘਰ ਨੂੰ ਵੇਚਣ ਪਿੱਛੇ?
ਹਾਂਜੀ, ਘਰ ਨੂੰ ਵੇਚਣ ਪਿੱਛੇ ਲੜਾਈ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਉਹ ਚਲੀ ਜਾਂਦੀ ਹੈ ਜੀ।
ਅੱਛਾ, ਉਸ ਤੋਂ ਬਾਅਦ ਫਿਰ ਉਹ ਜਾ ਕੇ ਕਿਸ ਤਰੀਕੇ ਦੀ ਬਲੈਕਮੇਲਿੰਗ ਸ਼ੁਰੂ ਕਰਦੀ ਹੈ? ਉਹਦੇ ਵਿੱਚ ਉਹਦੇ ਕੋਲ ਇਹੋ ਜਿਹੇ ਕਿਹੜੇ ਪ੍ਰੂਫ ਸੀ ਜਿਹੜਾ ਉਹ ਮੁੰਡੇ ਨੂੰ ਇੰਨਾ ਧਮਕਾ ਰਹੀ ਸੀ? ਦੱਸਦੇ ਆ ਕਿ ਮੁੰਡੇ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ।
ਜੀ, ਉਸ ਤੋਂ ਬਾਅਦ ਦੇਖੋ ਉਹਨੇ ਉਸ ਨੂੰ ਫੋਨ ਕਰਨਾ ਸ਼ੁਰੂ ਕਰ ਦਿੱਤਾ ਕਿ ਵੀ ਤੂੰ ਦੱਸ ਕੀ ਕਰਨਾ ਹੁਣ, ਮੇਰੇ ਨਾਲ ਰਹਿਣਾ ਜਾਂ ਨਹੀਂ ਰਹਿਣਾ। ਉਸ ਤੋਂ ਬਾਅਦ ਉਸ ਨੂੰ ਬਸ ਇਹੀ ਧਮਕੀਆਂ ਵੀ ਜੇ ਤੂੰ ਮੇਰੇ ਨਾਲ ਨਹੀਂ ਰਹੇਗਾ, ਮੇਰੇ ਕੋਲ ਤੇਰੇ ਆਹ ਪ੍ਰੂਫ ਨੇ, ਮੇਰੇ ਕੋਲ ਤੇਰੀਆਂ ਫੋਟੋਜ਼ ਨੇ, ਮੇਰੇ ਕੋਲ ਤੇਰੀਆਂ ਵੀਡੀਓਜ਼ ਨੇ, ਅਗਰ ਤੂੰ ਮੈਨੂੰ ਨਹੀਂ ਦੇਂਗਾ ਤਾਂ ਮੈਂ ਇਸ ਚੀਜ਼ ਨੂੰ ਕੋਰਟ ਦੇ ਵਿੱਚ। ਔਰ ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਕਿ ਅਗਰ ਉਹਦੇ ਕੋਲ ਪ੍ਰੂਫ ਸੀ ਤਾਂ ਵੂਮਨ ਸੈੱਲ ਜਾਂਦੀ, ਉਸ ਚੀਜ਼ ਨੂੰ ਚੈਲੰਜ ਕਰਦੀ ਬਟ ਉਹ ਸਿਰਫ ਇੱਕ ਉੱਪਰੀ ਦਿਖਾਵਾ ਕਰਕੇ ਧਮਕੀਆਂ ਦੇ ਰਹੀ ਹੈ ਔਰ ਕੱਢਣ ਪਾਉਣ ਨੂੰ ਉਹਦੇ ਵਿੱਚ ਕੁਝ ਨਹੀਂ ਹੈ।
ਇੱਕ ਵੀਡੀਓ ਮੈਂ ਉਹਨਾਂ ਦੀ ਸੁਣੀ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ 1.5 ਸਾਲ ਉੱਥੇ ਰਹੀ ਹਾਂ, ਮੈਂ ਕਾਨੂੰਨੀ ਮਾਨਤਾ ਦੇ ਨਾਲ ਉੱਥੇ ਰਹੀ ਹਾਂ ਤੇ 1.5 ਸਾਲ ਜੇ ਮੈਂ ਉੱਥੇ ਰਹੀ ਹਾਂ, ਮੇਰੀ ਜੋ ਇੱਜ਼ਤ ਦੀ ਕੀਮਤ ਹੈ ਉਹ ਬਹਾਦਰ ਅਦਾ ਕਰੇ।
ਜੀ ਜੀ
ਯਾਨੀ ਕਿ ਉਹਨੇ ਉਸ ਚੀਜ਼ ਦਾ ਪੈਸਾ ਮੰਗਿਆ।
ਜੀ।
ਕਿ ਇਸ ਤਰ੍ਹਾਂ ਦਾ ਕੋਈ ਐਗਰੀਮੈਂਟ ਹੁੰਦਾ ਹੈ ਜਾਂ ਫਿਰ ਜੇ ਕੋਈ ਲਿਵ ਇਨ 'ਚ ਕੋਈ ਕੁੜੀ ਰਹਿਣ ਆਉਂਦੀ ਹੈ ਤੇ ਜਾਣ ਵੇਲੇ ਉਹਨੂੰ ਪੈਸੇ ਦੇਣੇ ਪੈਂਦੇ?
ਨਹੀਂ ਜੀ, ਦੇਖੋ, ਉਹ ਆਪਦੀ ਮਰਜ਼ੀ ਨਾਲ ਆਈ।
ਹੂੰ
ਲਿਵ ਇਨ ਦੇ ਕਾਗਜ਼ ਉਹਨੇ ਖੁਦ ਚੱਲ ਕੇ ਤਿਆਰ ਕਰਵਾਏ ਨੇ, ਚਾਹੇ ਉਹ ਆਪਾਂ ਮੰਨਦੇ ਹਾਂ ਅਸਲੀ ਨੇ ਜਾਂ ਨਕਲੀ ਨੇ, ਚਾਹੇ ਉਹ ਜਾਲੀ ਸਾਬਿਤ ਹੋਏ ਨੇ, ਬਟ ਦੋਨਾਂ ਦੀ ਮਰਜ਼ੀ ਨਾਲ, ਸਹਿਮਤੀ ਨਾਲ ਤਿਆਰ ਹੋਏ ਨੇ ਨਾ।
ਹੂੰ ਹੂੰ ਹੂੰ
ਕੋਈ ਜੰਗ ਬਹਾਦਰ ਸਿੰਘ ਉਹਨੂੰ ਧੱਕੇ ਨਾਲ ਤਾਂ ਲੈ ਕੇ ਨਹੀਂ ਸੀ ਆਇਆ। ਜੋ ਉਹਦੀ 1.5 ਸਾਲ ਦੀ ਜੋ ਉਹਦੇ ਨਾਲ ਲਿਵ ਇਨ ਚ ਰਹੀ ਹੈ, ਉਸ ਚੀਜ਼ ਦੀ ਉਹ ਕੀਮਤ ਦਾ ਮੁੱਲ ਚੁਕਾਏ, ਔਰ ਉਹ ਆਪਣੀ ਮਰਜ਼ੀ ਨਾਲ ਆਈ ਸੀ।
ਫੀਸ ਪੇ ਕਰੇ। ਹੂੰ ਉਹ ਤਾਂ ਹਰ ਜਗ੍ਹਾ ਦੇ ਉੱਤੇ ਇਹੀ ਜਿਹੜਾ ਇਹ ਕਰਦੀ ਹੈ, ਆਰਗੂਮੈਂਟ ਕਰਦੀ ਹੈ ਕਿ ਮੈਨੂੰ 1.5 ਸਾਲ ਰੱਖਿਆ ਤੇ ਮੈਨੂੰ ਮੇਰਾ ਬਣਦਾ ਹੱਕ ਦਿੱਤਾ ਜਾਵੇ।
ਜੀ ਹਾਂਜੀ।
ਯਾਨੀ ਕਿ ਵਾਈਫ ਵਾਲੇ ਹੱਕ ਹੈ ਜਿਹੜੇ ਉਹ ਮੰਗਦੀ ਹੈ ਵੀ ਵਾਈਫ ਜਿਸ ਤਰ੍ਹਾਂ ਕਿਤੇ 2 ਸਾਲ ਰਹਿ ਕੇ ਆਉਂਦੀ ਹੈ ਤੇ ਉਹਨਾਂ ਦਾ ਬਾਅਦ ਦੇ ਵਿੱਚ ਪ੍ਰਾਪਰਟੀ ਦੇ ਵਿੱਚ ਹਿੱਸਾ ਮੰਗਦੀਆਂ ਨੇ।
ਨਹੀਂ ਨਹੀਂ, ਲਿਵ ਇਨ ਨੂੰ ਆਪਾਂ ਮੈਰਿਜ ਦੇ ਬਰਾਬਰ ਨਹੀਂ ਮੰਨ ਸਕਦੇ ਨਾ।
ਠੀਕ ਹੈ ਜੀ।
ਹਾਂਜੀ, ਨਹੀਂ ਮੰਨਦੇ ਜੀ ਕੋਰਟ ਵੀ ਇਹਨੂੰ।
ਕੋਰਟ ਵੀ ਇਸ ਨੂੰ ਨਹੀਂ ਮੰਨਦਾ। ਠੀਕ ਹੈ ਜੀ।
ਇਹ ਤਾਂ ਮੈਰਿਜ ਨਹੀਂ ਹੈ ਨਾ ਲਿਵ ਇਨ ਇੱਕ, ਇਸ ਚੀਜ਼ ਨੂੰ ਆਪਾਂ ਮੈਰਿਜ ਨਹੀਂ ਕਰ ਸਕਦੇ ਕਿ ਵੀ ਉਹਦੀ ਪ੍ਰਾਪਰਟੀ ਚੋਂ ਹੱਕ ਮੰਗੇ, ਉਹਦੇ ਘਰ ਦੇ ਵਿੱਚੋਂ ਹੱਕ ਮੰਗੇ। ਇਹ ਤਾਂ ਦੇਖੋ ਉਸ ਲੜਕੇ ਦੀ ਮੈਰਿਜ ਮਰਜ਼ੀ ਸੀ, ਜੇ ਅਗਰ ਉਹਦੇ ਨਾਲ ਕੰਟੀਨਿਊਸਲੀ ਚੱਲੀ ਆਉਂਦੀ ਤਾਂ ਉਹ ਚਾਹੇ ਆਪਣਾ ਸਭ ਕੁਝ ਉਹਨੂੰ ਦੇ ਦਿੰਦਾ।
ਹੂੰ
ਅੱਜ ਉਹ ਅਲੱਗ-ਅਲੱਗ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ, ਤਾਂ ਇਸ ਵਾਸਤੇ ਜੰਗ ਬਹਾਦਰ ਲਾਇਬਲ ਨਹੀਂ ਹੈ ਕਿ ਵੀ ਉਹ ਆਪਦੀ ਪ੍ਰਾਪਰਟੀ ਦੇ ਵਿੱਚੋਂ ਉਹਨੂੰ ਹੱਕ ਦੇਵੇ, ਕਿਉਂਕਿ ਇਹ ਉਹਨਾਂ ਦੀ ਮੈਰਿਜ ਥੋੜ੍ਹਾ ਨਾ ਸੀ।
ਹੂੰ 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 ਹੂੰ
ਇਹ ਤਾਂ ਇੱਕ ਲਿਵ ਇਨ ਦੇ ਕਾਗਜ਼, ਜਾਲੀ ਤੌਰ ਤੇ ਕਾਗਜ਼ ਤਿਆਰ ਕੀਤੇ ਗਏ ਸੀ।
ਹੂੰ ਤਾਂ ਸ਼ਾਇਦ ਇਸ ਪਰਿਵਾਰ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਸੀ ਤੇ ਮੁੰਡੇ ਨੇ ਫਿਰ ਡਰਦੇ ਨੇ ਜਿਹੜਾ ਇਹ ਜ਼ਹਿਰ ਨਿਗਲਿਆ।
ਬਿਲਕੁਲ ਜੀ। ਹਾਂ, ਮੁੰਡਾ ਵੀ ਬਹੁਤ ਕਹਿ ਦਿੰਦੇ ਆ ਨਾ ਕਿ ਜੀ ਅੱਜ ਕੱਲ੍ਹ ਦੇ ਮੁੰਡੇ ਬਹੁਤ ਤੇਜ਼ ਨੇ, ਔਰ ਉਹ ਮੁੰਡਾ ਇਸ ਚੀਜ਼ ਤੋਂ ਡਰਦਾ ਸੀ ਕਿ ਸੱਚੀ ਹੋਏ ਮੇਰੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਾ ਕਰ ਦੇ, ਔਰ ਮੇਰੇ ਕੋਲ ਹੋਰ ਕੁਛ ਨਹੀਂ ਹੈ ਵੀ ਜਿਹੜਾ ਮੈਂ ਵੇਚ ਕੇ ਜਾਂ ਕੋਰਟ ਕਚਹਿਰੀਆਂ ਦੇ ਵਿੱਚ ਇਸ ਨੂੰ ਲੜ ਲਵਾਂ।
ਹੂੰ
ਠੀਕ ਹੈ, ਔਰ ਇਸ ਚੀਜ਼ ਕਰਕੇ ਮੁੰਡੇ ਨੇ ਕਦਮ ਚੱਕਿਆ ਕਿ ਵੀ ਮੈਂ ਇਸ ਤੋਂ ਚੰਗਾ ਸੁਸਾਈਡ ਕਰ ਲਾਂ।
ਹੂੰ
ਫਿਰ ਅਸੀਂ ਉਹਦਾ ਹੱਥ ਫੜਿਆ, ਅਸੀਂ ਕਿਹਾ ਵੀ ਤੂੰ ਡਰ ਨਾ, ਅਗਰ ਤੂੰ ਸੱਚਾ ਹੈ ਤਾਂ ਅਸੀਂ ਤੇਰੇ ਨਾਲ ਖੜ੍ਹੇ ਹਾਂ, ਅਸੀਂ ਤੇਰਾ ਕੇਸ ਫ੍ਰੀ ਆਫ ਕੋਸਟ ਲੜਾਂਗੇ, ਅਸੀਂ ਤੇਰਾ ਪੱਖ ਰੱਖਾਂਗੇ, ਅਸੀਂ ਕੋਰਟ ਦੇ ਵਿੱਚ ਤੈਨੂੰ ਲੈ ਕੇ ਜਾਵਾਂਗੇ।
ਹੂੰ ਹੂੰ ਹਾਂ, ਇਹ ਚੀਜ਼ ਮੈਂ ਐਡ, ਅਗਲਾ ਸਵਾਲ ਮੇਰਾ ਇਹੀ ਸੀ ਕਿ ਆਪਾਂ ਜੋ ਪ੍ਰੋਫੈਸ਼ਨ ਦੇ ਵਿੱਚ ਆ, ਅਸੀਂ ਜਿਹੜਾ ਇਹ ਇੱਕ ਤੁਸੀਂ ਤੁਹਾਡਾ ਤਾਂ ਹੁੰਦਾ ਹੈ ਕਿ ਤੁਸੀਂ ਇੱਕ ਧਿਰ ਦਾ ਪੱਲਾ ਫੜ ਸਕਦੇ ਹੁੰਦੇ ਹੋ, ਤੇ ਇਹਦੇ 'ਚ ਕੀ ਹੁੰਦਾ ਹੈ ਕਿ ਵੀ ਭਾਈ ਤੁਸੀਂ ਕਿਹੜੀਆਂ ਗੱਲਾਂ ਕਰਕੇ ਲੱਗੇ ਹੋ ਜਾਂ ਕਿਹੜੇ ਇਹੋ ਜਿਹੇ ਸਬੂਤ ਤੁਹਾਡੇ ਹੱਥ ਲੱਗੇ ਕਿ ਤੁਹਾਨੂੰ ਲੱਗਿਆ ਕਿ ਮੈਂ ਇਸ ਮੁੰਡੇ ਦੀ ਮਦਦ ਕਰਨੀ ਆ, ਉਹ ਵੀ ਫ੍ਰੀ ਆਫ ਕਾਸਟ?
ਜੀ ਜੀ, ਬਿਲਕੁਲ ਜੀ। ਦੇਖੋ ਜੀ, ਅਸੀਂ ਇਹਦੀ ਸੋਸ਼ਲ ਮੀਡੀਆ 'ਤੇ ਸਭ ਤੋਂ ਪਹਿਲਾਂ ਵੀਡੀਓਜ਼ ਦੇਖੀਆਂ ਸੀ।
ਹੂੰ
ਔਰ ਅਸੀਂ ਉਹ ਕੱਲੀ ਸੋਸ਼ਲ ਦੋਨੇ, ਅਸੀਂ ਦੋਨਾਂ ਦਾ ਪੱਖ ਦੇਖਿਆ ਸੀ।
ਤੁਸੀਂ ਉਹ ਕੁੜੀ ਦੀ ਵੀ? ਅੱਛਾ।
ਔਰ ਦੋਨਾਂ ਦਾ ਪੱਖ ਸੁਣਨ ਤੋਂ ਬਾਅਦ ਜੋ ਲੱਗਿਆ ਕਿ ਵੀ ਸਾਨੂੰ ਵੀ ਅੱਜ ਕੱਲ੍ਹ ਦੇਖੋ ਮੁੰਡਿਆਂ ਦੀ ਸੁਣਵਾਈ ਬਹੁਤ ਘੱਟ ਹੁੰਦੀ ਹੈ।
ਹੂੰ
ਔਰ ਜਦੋਂ ਅਸੀਂ ਦੇਖਿਆ ਕਿ ਵੀ ਨਹੀਂ, ਮੁੰਡਾ ਸੱਚਾ ਹੈ, ਵੀ ਮੁੰਡੇ ਦਾ ਪੱਖ ਲੈਣਾ ਚਾਹੀਦਾ ਔਰ ਮੁੰਡੇ ਕੋਲ ਕੁਛ ਨਹੀਂ ਹੈ, ਤਾਂ ਉਸ ਤੋਂ ਬਾਅਦ ਅਸੀਂ ਇਸ ਕਦਮ ਚੁੱਕਿਆ ਕਿ ਕਿਉਂ ਨਾ ਮੁੰਡੇ ਦੀ ਸਪੋਰਟ ਕੀਤੀ ਜਾਵੇ।
ਹੂੰ
ਅਗਰ ਉਹਦੇ ਕੋਲ ਕੁਛ ਨਹੀਂ ਹੈ ਤਾਂ ਫ੍ਰੀ ਆਫ ਕੋਸਟ ਉਹਦਾ ਕੇਸ ਲੜਿਆ ਜਾਵੇ ਔਰ ਉਹਦਾ ਪੱਖ ਰੱਖ ਕੇ ਕੋਰਟ 'ਚ ਲੈ ਕੇ ਆਂਦਾ ਜਾਵੇ ਔਰ ਦੁਨੀਆ ਦੇ ਸਾਹਮਣੇ ਸੱਚ ਲੈ ਕੇ ਆਂਦਾ ਜਾਵੇ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਕੀ ਕੀ ਕੁਛ ਕਰ ਰਹੀਆਂ ਨੇ।
ਹੂੰ
ਇਕੱਲੇ ਮੁੰਡੇ ਇਸ ਚੀਜ਼ ਦੇ ਵਿੱਚ ਗਲਤ ਨਹੀਂ ਹੈ, ਕੁੜੀਆਂ ਵੀ ਬਹੁਤ ਗਲਤ ਨੇ।
ਹੂੰ ਬਈ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ advocate ਆਪਦੀ ਫੀਸ ਨਹੀਂ ਉਹਨਾਂ ਤੋਂ ਲੈ ਰਹੇ, ਈਵਨ ਹੈਲਪ ਵੀ ਕਰ ਰਹੇ ਆ, ਜੋ ਜੋ ਜਿੰਨੀ ਕੁ ਹੁੰਦੀ ਆ, ਆਉਣ ਜਾਣ ਸਿਸਟਮ ਸਾਰਾ ਤੁਸੀਂ ਦੇਖ ਰਹੇ ਹੋ, ਹਨਾ?
ਬਿਲਕੁਲ ਜੀ। ਜੀ ਜੀ ਜੀ
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੋਈ NGO ਖੋਲ੍ਹਣ ਦਾ ਇਰਾਦਾ ਆ, ਜਾਂ ਕਿਉਂਕਿ ਆਹ ਕੇਸ ਨੂੰ ਦੇਖ ਕੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਅੱਛਾ ਇੱਦਾਂ ਦਾ ਮੁੰਡੇ ਨਾਲ, ਬਹੁਤ ਮੁੰਡੇ ਇਸ ਚੀਜ਼ ਤੋਂ ਪੀੜਤ ਨੇ, 80% ਮੁੰਡੇ ਗਲਤ ਚੱਕਰਾਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਦੇ ਨਾਲ ਮਰਜ਼ੀ ਨਾਲ ਕੁੜੀਆਂ ਰਿਲੇਸ਼ਨ ਚ ਆਉਂਦੀਆਂ ਨੇ, ਬਾਅਦ ਚ ਰੇਪ ਦਾ ਪਰਚਾ ਪਾ ਦਿੰਦੀਆਂ ਨੇ।
ਜੀ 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 ਬਿਲਕੁਲ ਬਿਲਕੁਲ ਜੀ ਜੀ ਬਿਲਕੁਲ। ਦੇਖੋ, ਮੁੰਡੇ ਝਾਂਸੇ ਦੇ ਵਿੱਚ ਆ ਜਾਂਦੇ ਨੇ।
ਹੂੰ
ਚਲੋ ਆਪਾਂ 100% ਨਹੀਂ ਤਾਂ ਆਪਾਂ 50-80% ਕਹਿ ਸਕਦੇ ਹਾਂ ਕਿ ਵੀ ਮੁੰਡੇ ਗਲਤ ਨਹੀਂ ਹੈ।
ਜੀ। ਹੂੰ
ਕੁੜੀਆਂ ਪਹਿਲਾਂ ਉਹਨਾਂ ਨੂੰ ਆਪਣੇ ਝਾਂਸੇ 'ਚ ਲੈ ਕੇ ਬੁਲਾ ਲੈਂਦੀਆਂ ਨੇ, ਉਹ ਬਾਅਦ 'ਚ ਪੈਸਿਆਂ ਦੀ ਡਿਮਾਂਡ ਪਿੱਛੇ, ਉਹਦੀ ਪ੍ਰਾਪਰਟੀ ਦੀ ਡਿਮਾਂਡ ਪਿੱਛੇ ਉਸ 'ਤੇ ਰੇਪ ਦਾ ਕੇਸ ਕਰ ਦਿੱਤਾ, ਉਸ ਤੋਂ ਪ੍ਰਾਪਰਟੀ ਦੀ ਮੰਗ ਕਰ ਲਈ, ਬਸ ਉਸ ਤੋਂ ਬਾਅਦ ਉਹਦੇ 'ਤੇ ਥ੍ਰੈਟਨਿੰਗ ਦਾ ਕੇਸ ਪਾ ਦਿੱਤਾ।
ਹੂੰ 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 ਫਿਰ ਮੁੰਡਿਆਂ ਨੂੰ ਜਾਂ ਤਾਂ ਪੈਸੇ ਦੇਣੇ ਪੈਂਦੇ ਆ ਤੇ ਜਾਂ ਫਿਰ ਆਪਦੀ ਜਾਨ।
ਇਸ ਤਰ੍ਹਾਂ ਦਾ ਕੁਛ ਕਰਦੀਆਂ ਨੇ। ਫਿਰ ਹਾਂਜੀ, ਅਖੀਰਕਾਰ ਮੁੰਡਿਆਂ ਨੂੰ ਵਿਚਾਰਿਆਂ ਨੂੰ ਪੈਸੇ ਦੇਣੇ ਪੈਂਦੇ ਆ, ਫਿਰ ਉਸ ਤੋਂ ਖਹਿੜਾ ਛੁਡਵਾਉਣਾ ਪੈਂਦਾ।
ਹੂੰ ਹੂੰ
ਔਰ ਕੋਰਟ ਦੇ ਵਿੱਚ ਵੀ ਉਹਨਾਂ ਦੀ ਸੁਣਵਾਈ ਬਹੁਤ ਘੱਟ ਹੁੰਦੀ ਹੈ, ਕਿਉਂਕਿ ਮੁੰਡੇ ਕੋਲੇ ਪ੍ਰੂਫ ਨਹੀਂ ਹੁੰਦੇ ਔਰ ਕੁੜੀ ਆਪਣਾ ਪ੍ਰੂਫ ਇਕੱਠੇ ਕਰ ਰਹੀ ਹੁੰਦੀ ਹੈ, ਕਿਉਂਕਿ ਕੁੜੀ ਦੇ ਮਨ ਦੇ ਵਿੱਚ ਤਾਂ ਸ਼ੁਰੂ ਤੋਂ ਹੀ ਚੱਲ ਰਿਹਾ ਹੁੰਦਾ ਹੈ ਨਾ ਕਿ ਵੀ ਇਸ ਮੁੰਡੇ ਨਾਲ ਮੈਂ ਬਲੈਕਮੇਲਿੰਗ ਕਰਨੀ ਹੈ, ਔਰ ਮੁੰਡਾ ਕੁੜੀਆਂ ਦੀ ਗੱਲਾਂ ਦੇ ਵਿੱਚ ਝਾਂਸੇ ਦੇ ਵਿੱਚ ਆ ਜਾਂਦਾ।
ਹੂੰ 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 ਤੇ ਇਸ ਕੁੜੀ ਨੇ ਵੀ ਫਿਰ ਪ੍ਰੂਫ ਤਾਂ ਇਕੱਠੇ ਕੀਤੇ ਹੋਣਗੇ ਜਿਹਦੇ ਸਿਰ ਤੇ ਉਹ ਇੰਨੀਆਂ ਥ੍ਰੈਟ ਦੇ ਰਹੀ ਹੈ, ਜਾਂ ਮੁੰਡੇ ਕੋਲ ਵੀ ਕੁਛ ਇਹੋ ਜਿਹੇ ਪ੍ਰੂਫ ਪਏ ਸੀ ਜਿਹਦੇ ਕਰਕੇ ਇਹ ਬਚ ਸਕਦਾ ਸੀ?
ਦੇਖੋ, ਇਸ ਦੇ ਵਿੱਚ ਇਹ ਸੀ ਨਾ, ਉਹਦੀਆਂ ਪਹਿਲਾਂ ਮੈਰਿਜਸ ਹੋਈਆਂ ਹੋਈਆਂ ਸੀ, ਜਿਸ ਨੂੰ ਆਪਾਂ ਸਭ ਤੋਂ ਮੁੱਖ ਤੌਰ 'ਤੇ ਵੇਖ ਸਕਦੇ ਹਾਂ।
ਹੂੰ ਵੇਖ ਸਕਦੇ ਹਾਂ।
ਹਾਂਜੀ, ਔਰ ਦੂਜਾ ਵਿਆਹ ਕਰਾਉਣ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਪਹਿਲੇ ਮੈਰਿਜ ਦੇ ਵਿੱਚੋਂ ਡਿਵੋਰਸ ਲੈਣਾ।
ਹੂੰ
ਦੇਖੋ, ਆਪਣਾ ਜਿਹੜਾ ਹਿੰਦੂ ਮੈਰਿਜ ਐਕਟ ਹੈ, ਉਹ ਇਹ ਨਹੀਂ ਕਹਿੰਦਾ ਕਿ ਵੀ ਫਸਟ ਮੈਰਿਜ ਦੇ ਚੱਲਦੇ ਹੋਏ ਆਪਾਂ ਸੈਕਿੰਡ ਮੈਰਿਜ ਕਰਵਾ ਲਈਏ। ਆਪਣਾ ਹਿੰਦੂ ਮੈਰਿਜ ਐਕਟ ਇਹ ਕਹਿੰਦਾ ਕਿ ਇੱਕ ਹਿੰਦੂ ਹੈ, ਚਾਹੇ ਉਹ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਕਿ ਇੱਕ ਸਮੇਂ 'ਤੇ ਆਪਾਂ ਇੱਕ ਮੈਰਿਜ ਹੀ ਕਰਵਾ ਸਕਦੇ ਹਾਂ।
ਹੂੰ
ਅਗਰ ਆਪਾਂ ਸੈਕਿੰਡ ਮੈਰਿਜ ਕਰਵਾਉਣੀ ਹੈ ਤਾਂ ਉਸ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਫਸਟ ਮੈਰਿਜ ਤੋਂ ਡਿਵੋਰਸ ਲੈਣਾ।
ਹੂੰ ਤੇ ਜੰਗ ਬਹਾਦਰ ਕੋਲ ਇਦਾਂ ਦੇ ਪ੍ਰੂਫ ਹੈਗੇ ਨੇ ਜਿਹਦੇ ਵਿੱਚ ਉਹ ਆਪ ਹੀ ਕਹਿ ਕੇ ਗਈ ਹੈ, ਉਹਦੇ ਆਪਦੇ ਬਿਆਨ ਨੇ, ਜਦੋਂ ਉਹਨੇ ਉਹ ਲਿਵ ਇਨ ਦੇ ਕਾਗਜ਼ ਬਣਾਏ ਜਿਹ 'ਚ ਉਹਨੇ ਆਪਦੇ ਪਤੀ ਨੂੰ ਖੁਦ ਹੀ।
ਬਿਲਕੁਲ ਜੀ। ਦੇਖੋ ਜੀ, ਇੱਕ ਸੰਮਨ ਭੇਜਿਆ ਹੋਇਆ ਉਹਨੇ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਮੇਰਾ ਹਸਬੈਂਡ ਰਾਜੂ, ਉਹ ਆਪ ਹੀ ਕਬੂਲ ਕਰ ਰਹੀ ਹੈ ਕਿ ਰਾਜੂ ਮੇਰਾ ਹਸਬੈਂਡ ਹੈ।
ਹੂੰ ਹੂੰ ਜੀ। ਹੂੰ ਹੂੰ ਹੂੰ
ਅਗਰ ਉਹਦਾ ਹਸਬੈਂਡ ਆ ਤਾਂ ਉਹ ਕਾਨੂੰਨੀ ਕਾਰਵਾਈ ਕਰਨੀ ਚਾਹੁੰਦੀ ਆ ਤਾਂ ਉਹ ਆਪਦਾ ਪੱਖ ਰੱਖੇ, ਡਿਵੋਰਸ ਦੇ ਕਾਗਜ਼ ਲੈ ਕੇ ਆਵੇ ਕੋਰਟ ਦੇ ਵਿੱਚ ਕਿ ਵੀ ਮੇਰੀ ਉਹਦੇ ਵੱਲੋਂ ਡਿਵੋਰਸ ਹੋਇਆ ਹੋਇਆ ਸੀ, ਉਸ ਤੋਂ ਬਾਅਦ ਮੈਂ ਜੰਗ ਬਹਾਦਰ ਸਿੰਘ ਨਾਲ ਲਿਵ ਇਨ ਦੇ ਵਿੱਚ ਆਈ ਸੀ।
ਹੂੰ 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 ਤੇ ਜੇ ਉਹ ਇਹ ਚੀਜ਼, ਜੇ ਉਹਦਾ ਉਧਰੋਂ ਡਿਵੋਰਸ ਹੋਇਆ ਹੁੰਦਾ ਔਰ ਫਿਰ ਉਹ ਇੱਧਰ ਲਿਵ ਇਨ ਚ ਆਉਂਦੀ ਤਾਂ ਸ਼ਾਇਦ
ਸ਼ਾਇਦ ਹੋ ਸਕਦਾ ਸੀ ਉਸ ਤੋਂ ਬਾਅਦ।
ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਐਜ਼ ਅ ਸੋਸ਼ਲ ਵਰਕਰ, ਕਿਉਂਕਿ ਤੁਸੀਂ ਸੋਸ਼ਲ ਵਰਕਰ ਉਦੋਂ ਆ ਜਾਂਦੇ ਹੋ ਜਦੋਂ ਤੁਸੀਂ ਸਮਾਜ ਦੇ ਲਈ ਫ੍ਰੀ ਕੰਮ ਕਰਦੇ ਹੋ, ਤਾਂ ਤੁਸੀਂ ਇੱਕ ਸੋਸ਼ਲ ਵਰਕਰ ਵੀ ਹੋ, ਤੇ ਕੀ ਜਿਹੜਾ ਇਹ ਲਿਵ ਇਨ ਨੂੰ ਮਨਜ਼ੂਰੀ ਦਿੱਤੀ ਹੈ, ਐਟਲੀਸਟ ਪੰਜਾਬ ਦੇ ਵਿੱਚ ਨਹੀਂ ਦੇਣੀ ਚਾਹੀਦੀ ਸੀ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਬਲੱਡ ਹੈ ਨਾ ਤਾਂ ਉਹ ਉਦਾਂ ਦਾ ਕਿ ਇਸ ਚੀਜ਼ ਨੂੰ ਐਕਸੈਪਟ ਕਰੇ,
ਜੀ ਜੀ ਨੂੰ ਬਿਲਕੁਲ, ਔਰ ਪੰਜਾਬ ਦੇ ਲੋਕ ਇੰਨੇ ਅਵੇਅਰ ਨਹੀਂ ਹੈ ਜੀ।
ਅਵੇਅਰ ਵੀ ਨਹੀਂ ਹੈਗੇ। ਹਾਂ।
ਹਾਂਜੀ, ਇੰਨੇ ਪੜ੍ਹੇ ਲਿਖੇ ਨਹੀਂ ਹੈ, ਇੰਨੇ ਅਵੇਅਰ ਨਹੀਂ ਹੈ। ਜਿਵੇਂ ਹੁਣ ਇਹੀ ਪਰਿਵਾਰ ਦੇਖ ਲਓ, ਭੋਲਾ ਭਾਲਾ ਪਰਿਵਾਰ ਹੈ, ਪੜ੍ਹਿਆ ਲਿਖਿਆ ਨਹੀਂ ਹੈ, ਫੈਮਿਲੀ ਦੇ ਵਿੱਚ ਕੋਈ ਪੜ੍ਹਿਆ ਲਿਖਿਆ ਨਹੀਂ ਹੈ।
ਤੇ ਕੋਈ ਕੇਸ ਦੀ।
ਔਰ ਬਾਪ ਉਹਦਾ ਕਹਿ ਰਿਹਾ ਕਿ ਮੈਂ ਇਸ ਨੂੰ ਕਬੱਡੀ ਦਾ ਪਲੇਅਰ ਬਣਾਉਣਾ ਸੀਗਾ, ਮੈਂ ਘਿਓ ਖਵਾਉਂਦਾ ਸੀ ਇਹਨੂੰ ਔਰ ਇਹਨੂੰ ਮੈਂ ਭੇਜਦਾ ਸੀਗਾ ਕਿ ਉਸ ਚੀਜ਼ ਨੂੰ ਲੈ ਕੇ ਮੁੰਡਾ ਕਿੱਥੇ ਤਾਂ ਉਸ ਪਿਓ ਦੇ ਡ੍ਰੀਮ ਸੀ ਕਿ ਵੀ ਮੈਂ ਆਪਦੇ ਪੁੱਤ ਨੂੰ ਇੱਕ ਕਬੱਡੀ ਦਾ ਪਲੇਅਰ ਬਣਾਵਾਂ, ਔਰ ਕਿੱਥੇ ਉਹ ਇੱਕ ਕੁੜੀ ਦੇ ਝਾਂਸੇ ਦੇ ਵਿੱਚ ਆ ਕੇ ਔਰ ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਗਈ।
ਹੂੰ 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 ਜੀ, ਵਿੱਚ ਆ ਗਿਆ। ਔਰ ਇਹ ਵੀ ਨਹੀਂ ਕਿ ਉਹ ਕੁੜੀ ਬਾਅਦ ਦੇ ਵਿੱਚ ਬਦਲੀ, ਇਦਾਂ ਲੱਗਦਾ ਹੈ ਕਿ ਉਹ ਪਹਿਲਾਂ ਤੋਂ ਹੀ ਕੋਈ ਟਰੈਪ ਸੀ ਬਹੁਤ ਵੱਡਾ ਜਿਹਦੇ ਵਿੱਚ ਉਹ ਫਸਦਾ ਗਿਆ ਪਰਿਵਾਰ।
ਦੇਖੋ ਜੀ, ਇਹ ਤਾਂ ਸ਼ੁਰੂ ਤੋਂ ਹੀ ਹੈ ਨਾ ਕਿ ਵੀ ਉਹ ਕੁੜੀ ਨੇ ਦੇਖੋ, ਜੇ ਉਹਨੇ ਰਹਿਣਾ ਹੁੰਦਾ ਇੱਕ ਨਾਲ ਰਹਿ ਲੈਂਦੀ, ਦੋ ਨਾਲ ਰਹਿ ਲੈਂਦੀ, ਤੀਜੇ ਨਾਲ ਰਹਿ ਲੈਂਦੀ, ਫਿਰ ਉਹਨੂੰ ਚੌਥੇ ਨਾਲ ਲਿਵ ਇਨ ਦੇ ਵਿੱਚ ਆਉਣ ਦੀ ਜ਼ਰੂਰਤ ਹੀ ਨਹੀਂ ਸੀ।
ਹੂੰ ਹੂੰ
ਇਹ ਤਾਂ ਬਣੀ ਬਣੀ ਠਣੀ ਇੱਕ ਸਾਜ਼ਿਸ਼ ਸੀ ਨਾ ਉਸਦੀ।
ਜੀ, ਬਣੀ।
ਹਾਂ, ਵੀ ਆਲਰੇਡੀ ਉਹਦੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਇਹ ਚੀਜ਼ ਚੱਲ ਰਹੀ ਸੀ ਕਿ ਵੀ ਮੈਂ ਇਹਦੇ ਨਾਲ ਸਿਰਫ ਇੱਕ ਪੈਸੇ ਲਈ ਜਾਂ ਇਹਦੇ ਨਾਲ ਇੱਕ ਆਪਦੇ ਮਤਲਬ ਲਈ ਲਿਵ ਇਨ ਦੇ ਵਿੱਚ ਰਹਿਣਾ।
ਹੂੰ ਹੂੰ ਟਾਈਮ ਪਾਸ।
ਕੋਈ ਉਹਦਾ ਮਕਸਦ ਇਹ ਨਹੀਂ ਸੀ ਕਿ ਵੀ ਮੈਂ ਇਹਦੇ ਨਾਲ ਮੈਰਿਜ ਕਰਵਾਉਣੀ ਹੈ।
ਹੂੰ ਹੂੰ ਕਿਉਂਕਿ ਜੇ ਮੈਰਿਜ ਕਰਾਉਣੀ ਹੁੰਦੀ ਤਾਂ ਉਹ ਲਿਵ ਇਨ ਦੇ ਕਾਗਜ਼ ਨਹੀਂ ਲੈਂਦੀ ਸੀ, ਫਿਰ ਉਹ ਮੈਰਿਜ ਕਰਾ ਕੇ ਹੀ ਆਉਂਦੀ।
ਬਿਲਕੁਲ, ਫਿਰ ਉਹ ਮੈਰਿਜ ਕਰਾ ਕੇ ਉਹਦੇ ਨਾਲ ਆਉਂਦੀ।
ਔਰ ਕੀ ਇਹ ਗੱਲ ਸੱਚ ਹੈ ਕਿ ਜੰਗ ਬਹਾਦਰ ਨੇ ਉਹਨੂੰ ਪ੍ਰਪੋਜ਼ ਜਦੋਂ ਕੀਤਾ ਤੇ ਉਹਨੇ ਜਦੋਂ ਲਿਆਉਣ ਦੀ ਗੱਲ ਕੀਤੀ ਤਾਂ ਉਹਨੇ ਮੈਰਿਜ ਦਾ ਆਫਰ ਦਿੱਤਾ ਸੀ?
ਜੀ ਜੀ ਬਿਲਕੁਲ, ਹਾਂ ਬਿਲਕੁਲ ਉਹਨੇ ਦਿੱਤਾ ਸੀ।
ਆਫਰ ਦਿੱਤਾ ਸੀ।
ਔਰ ਜੰਗ ਬਹਾਦਰ ਨੂੰ ਉਸ ਸਮੇਂ ਪਤਾ ਨਹੀਂ ਸੀ ਕਿ ਵੀ ਇਹਦੀਆਂ ਮੈਰਿਜਸ ਹੋਈਆਂ ਹੋਈਆਂ ਨੇ, ਔਰ ਉਹਨੇ ਗੱਲਾਂ ਦੇ ਵਿੱਚ ਉਹਨੂੰ ਲਿਆ ਕੇ ਹੀ ਲਿਵ ਇਨ ਦੇ ਕਾਗਜ਼ ਲਏ ਸੀ।
ਹੂੰ ਔਰ
ਔਰ ਇਹ ਚੀਜ਼ਾਂ ਉਸਨੂੰ ਜਦ ਉਹ ਜੰਗ ਬਹਾਦਰ ਸਿੰਘ ਦੇ ਘਰ ਆਉਂਦੀ ਹੈ, ਉਸ ਤੋਂ ਬਾਅਦ ਇਹਨਾਂ ਚੀਜ਼ਾਂ ਦਾ ਪਤਾ ਚੱਲਦਾ ਹੈ ਕਿ ਵੀ ਬਾਅਦ ਪਤਾ ਚੱਲਦਾ ਹੈ ਕਿ ਵੀ ਇਹ ਆਲਰੇਡੀ ਮੈਰਿਡ ਹੈ।
ਲਿਵ ਇਨ ਦੇ ਕਾਗਜ਼ ਲੈਣ ਤੋਂ ਬਾਅਦ ਔਰ ਉਸ ਤੋਂ ਬਾਅਦ ਵੀ ਦੱਸਦੇ ਆ ਕਿ ਜੰਗ ਬਹਾਦਰ ਨੇ ਵਿਰੋਧ ਕੀਤਾ ਕਿ ਤੁਸੀਂ ਮੈਨੂੰ ਇਹ ਗੱਲ ਪਹਿਲਾਂ ਨਹੀਂ ਦੱਸੀ, ਔਰ ਫਿਰ ਉਹਨੇ ਫਿਰ ਉਹੀ ਧਮਕੀਆਂ ਸ਼ੁਰੂ ਕਰਤੀਆਂ।
ਜੀ, ਪਹਿਲਾਂ ਨਹੀਂ ਦੱਸੀ। ਔਰ ਹਾਂਜੀ, ਫਿਰ ਬਸ ਉਹ ਦੇਖੋ ਉਹੀ ਗੱਲ ਅਖੀਰ ਤੇ ਆ ਜਾਂਦੀ ਹੈ ਮੋੜ ਕੋੜ ਕੇ ਕਿ ਉਹ ਪੜ੍ਹਿਆ ਲਿਖਿਆ ਨਹੀਂ ਸੀ, ਅਵੇਅਰ ਨਹੀਂ ਸੀ, ਜਾਂ ਤਾਂ ਫਿਰ ਉਦੋਂ ਹੀ ਉਹਦੇ ਖਿਲਾਫ ਕੋਈ ਕਾਰਵਾਈ ਕਰਦਾ, ਉਹਦੇ ਖਿਲਾਫ ਦਰਖਾਸਤ ਦਿੰਦਾ, ਥਾਣੇ ਦੇ ਵਿੱਚ ਜਾਂਦਾ ਜਾਂ ਫਿਰ ਕੋਰਟ ਦੇ ਵਿੱਚ ਕੋਈ ਕਿਸੇ advocate ਦੀ ਰਾਏ ਲੈ ਕੇ ਕੋਈ ਸਟੈਪ ਚੱਕਦਾ।
ਹੂੰ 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 ਹੂੰ
ਬਟ ਉਹ ਡਰ ਗਿਆ ਉਹਦੀਆਂ ਧਮਕੀਆਂ ਦੇ ਕਰਕੇ ਵੀ ਉਹਨੂੰ ਫਿਰ ਉਹ ਰੱਖਣਾ ਪਿਆ। ਔਰ 1.5 ਸਾਲ ਜਿਹੜਾ ਉਹਨਾਂ ਦਾ ਰਿਲੇਸ਼ਨ ਚੱਲਿਆ, ਜਿੰਨਾ ਚਿਰ ਉਹ ਬਸ ਉਹਦੇ ਨਾਲ ਇੱਕ ਅਯਾਸ਼ੀਆਂ ਦੇ ਵਿੱਚ ਸਮਾਂ ਜਿੰਨਾ ਅੱਛਾ ਗੁਜ਼ਰਿਆ, ਚੰਗਾ ਨਿਕਲਿਆ, ਔਰ ਓਨਾ ਟਾਈਮ ਉਹਦੇ ਨਾਲ ਖੁਸ਼ ਸੀ।
ਹੂੰ ਹੂੰ
ਔਰ ਜਦ ਉਸਨੇ ਖਵਾਉਣਾ ਪਿਆਉਣਾ ਬੰਦ ਕਰ ਦਿੱਤਾ ਤਾਂ ਉਹ ਸਮਾਂ ਪਿੱਛੇ ਜਾਂਦਾ ਗਿਆ।
ਖਤਮ ਹੋ ਗਿਆ। ਆਖਰੀ ਸਵਾਲ, ਅਗਲੀ ਕਾਰਵਾਈ ਕੀ ਹੋਵੇਗੀ ਔਰ ਹੁਣ ਜਿਹੜਾ ਇਹ ਕੇਸ ਕਿੱਥੋਂ ਤੱਕ ਪਹੁੰਚਿਆ, ਔਰ ਉਹ ਕੁੜੀ ਜਿਵੇਂ ਤੁਸੀਂ ਦੱਸਿਆ ਕਿ ਪੇਸ਼ ਨਹੀਂ ਹੋ ਰਹੀ ਜਿੱਥੇ ਵੀ ਉਸ ਨੂੰ ਬੁਲਾਇਆ ਜਾ ਰਿਹਾ ਤੇ?
ਜੀ ਦੇਖੋ ਜੀ, ਅਸੀਂ ਇਹਨੂੰ ਸਮਨ ਭੇਜ ਚੁੱਕੇ ਹਾਂ।
ਹੂੰ
ਇੱਕ ਵਾਰ ਅਸੀਂ ਸਮਨ ਭੇਜ ਚੁੱਕੇ ਹਾਂ, ਨੈਕਸਟ ਟਾਈਮ ਹੁਣ ਅਸੀਂ ਇਹਨੂੰ ਸਮਨ ਭੇਜਾਂਗੇ।
ਹੂੰ
ਅਗਰ ਨਹੀਂ ਪੇਸ਼ ਹੋਏਗੀ ਤਾਂ ਜੋ ਥਰਡ ਸਮਨ ਹੈ, ਉਸ ਤੋਂ ਬਾਅਦ ਅਰੈਸਟ ਵਾਰੰਟ 'ਚ ਆਉਣਗੇ।
ਹੂੰ
ਤਾਂ ਫਿਰ ਆਖਿਰਕਾਰ ਤੱਕ ਕਹਿੰਦੇ ਆ ਨਾ ਪੰਜਾਬੀ ਦੇ ਵਿੱਚ, ਬੱਕਰੇ ਦੀ ਮਾਂ ਕਿੰਨਾ ਚਿਰ ਖੈਰ ਮਨਾਏਗੀ?
ਹੂੰ
ਆਖਿਰ ਇੱਕ ਦਿਨ ਤਾਂ ਕੋਰਟ ਦੇ ਵਿੱਚ ਪੇਸ਼ ਹੋਣਾ ਹੀ ਪਏਗਾ ਨਾ। ਫਿਰ ਉਹ ਜਦੋਂ ਆਪਣਾ ਹੱਕ ਰੱਖੇਗੀ, ਉਸ ਤੋਂ ਬਾਅਦ ਦੇਖਾਂਗੇ ਅਗਲੀ ਕਾਰਵਾਈ ਕੀ।
ਬਿਲਕੁਲ। ਹੁਣ ਇੰਡੀਆ ਛੱਡ ਕੇ ਤਾਂ ਭੱਜਣੋਂ ਰਹੀ ਇਸ।
ਹਾਂ, ਇੰਡੀਆ, ਬਿਲਕੁਲ ਬਿਲਕੁਲ। ਹਾਂਜੀ
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਬਹੁਤ ਜਾਣਕਾਰੀ ਹੈ ਜਿਹੜੀ ਉਹ ਵੀ ਤੁਹਾਡੇ ਕੋਲੋਂ ਮਿਲੀ ਕਿ ਜੇਕਰ ਮੁੰਡੇ ਇਸ ਤਰ੍ਹਾਂ ਦੇ ਕੇਸਿਸ ਦੇ ਵਿੱਚ ਫਸ ਜਾਂਦੇ ਨੇ ਜਾਂ ਕੁੜੀਆਂ ਬੇਲੋੜਾ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ, ਇੱਕ ਤੇ ਹੁੰਦਾ ਹੈ ਕਿ ਤੁਹਾਡੀ ਗਲਤੀ ਹੈ, ਫਾਲਟ ਹੈ ਤੁਹਾਡਾ, ਤੇ ਜੇਕਰ ਤੁਸੀਂ ਨਹੀਂ ਕਸੂਰਵਾਰ ਹੈਗੇ, ਦੋਨੇ ਚੀਜ਼ਾਂ ਮਰਜ਼ੀ ਦੇ ਨਾਲ ਹੋਈਆਂ ਨੇ, ਤੁਹਾਡਾ ਇਦਾਂ ਦਾ ਕੋਈ ਐਗਰੀਮੈਂਟ ਨਹੀਂ ਸੀ ਕਿ ਤੁਸੀਂ ਲਿਵ ਇਨ ਦੇ ਵਿੱਚ ਰਹਿ ਕੇ ਸਾਰੀ ਪ੍ਰਾਪਰਟੀ ਉਹਨੂੰ ਦਿਓਗੇ ਜਾਂ ਅੱਧੀ ਦਿਓਗੇ, ਇਹੋ ਜਿਹਾ ਕੋਈ ਐਗਰੀਮੈਂਟ ਤੁਹਾਡਾ ਨਹੀਂ ਸਾਈਨ ਹੋਇਆ, ਸਿਰਫ ਫੂਡ ਦੀ, ਰਹਿਣ ਦੀ, ਛੱਤ ਦੀ ਗੱਲ ਹੋਈ ਹੈ ਤੇ ਉਸੇ ਤਰੀਕੇ ਦੇ ਨਾਲ ਤੁਸੀਂ ਰਹਿ ਰਹੇ ਹੋ, ਤਾਂ ਕਦੇ ਵੀ ਕੁੜੀਆਂ ਤੁਹਾਨੂੰ ਬਲੈਕਮੇਲ ਨਹੀਂ ਕਰ ਸਕਦੀਆਂ।
ਜੀ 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 ਨਹੀਂ, ਬਿਲਕੁਲ ਨਹੀਂ ਕਰ ਸਕਦੇ।
ਅਗਰ ਤਾਂ ਉਹਨਾਂ ਦੀਆਂ ਤੁਹਾਡੀਆਂ ਕੋਈ ਉਹਨਾਂ ਦੇ ਕੋਲ ਨਿਊਡ ਵੀਡੀਓ ਨੇ, ਇਸ ਤਰ੍ਹਾਂ ਦੀਆਂ ਧਮਕੀਆਂ ਵੀ ਇਸ ਕੇਸ ਦੇ ਵਿੱਚ ਆਈਆਂ ਨੇ।
ਹਾਂ, ਬਸ ਇਸੇ ਚੀਜ਼ਾਂ ਨੂੰ ਹੀ ਲੈ ਕੇ ਤਾਂ ਉਹ ਹਰਾਸ ਕਰ ਰਹੀ ਹੈ ਨਾ।
ਹਾਂ।
ਜਿਸ ਚੀਜ਼ ਤੋਂ ਜੰਗ ਬਹਾਦਰ ਕਹਿ ਰਿਹਾ ਕਿ ਵੀ ਮੈਂ ਸੁਸਾਈਡ ਕਰ ਲਵਾਂ, ਸਿਰਫ ਇੱਕ ਨਿਊਡ ਵੀਡੀਓਜ਼, ਉਹਦੀਆਂ ਨਿਊਡ ਆਡੀਓਜ਼ ਉਹਦੇ ਕੋਲ ਹੈਗੀਆਂ ਨੇ, ਹੋਰ ਉਹਦੇ ਕੋਲੇ ਕੋਈ ਪੁਖਤਾ ਸਬੂਤ ਨਹੀਂ ਹੈ।
ਹੂੰ ਹਾਂ, ਉਹ ਹੈਗੀਆਂ ਨੇ। ਬਿਲਕੁਲ।
ਔਰ ਉਹ ਨਿਊਡ ਵੀਡੀਓਜ਼ ਦੇ ਬਿਹਾਫ ਤੇ ਕੋਰਟ ਦੇ ਵਿੱਚ ਆਪਣਾ ਪੱਖ ਨਹੀਂ ਰੱਖ ਸਕਦੀ, ਕਿਉਂਕਿ ਉਹ ਜੋ ਕੁਝ ਹੋਇਆ ਉਹਨਾਂ ਦੀ ਸਹਿਮਤੀ ਨਾਲ ਹੋਇਆ।
ਨਾਲ ਹੋਇਆ। ਬਿਲਕੁਲ ਜੀ, ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਬਿਲਕੁਲ ਇੱਥੇ ਮੈਂ ਇੱਕ ਮੈਸੇਜ ਹੋਰ ਦੇਣਾ ਚਾਹਾਂਗੀ ਕਿ ਜਦੋਂ ਵੀ ਤੁਸੀਂ ਆਪਣੇ ਕਿਸੇ ਪਾਰਟਨਰ ਦੇ ਨਾਲ ਲਿਵ ਇਨ ਚਾਹੁੰਦੇ ਹੋ, ਰਿਲੇਸ਼ਨ ਚਾਹੁੰਦੇ ਹੋ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਉੱਥੇ ਕੈਮਰੇ ਆ ਜਿਹੜੇ ਤੁਹਾਡੇ ਨਿੱਜੀ ਪਲਾਂ ਦੇ ਵਿੱਚ ਔਨ ਨਹੀਂ ਹੋਣੇ ਚਾਹੀਦੇ। ਜੇਕਰ ਔਨ ਤੁਸੀਂ ਕਰਦੇ ਹੋ ਜਾਂ ਤੁਹਾਡਾ ਪਾਰਟਨਰ ਕਰਦਾ, ਤਾਂ ਤੁਹਾਡੇ ਦੋਨਾਂ ਦੇ ਵਿੱਚੋਂ ਇੱਕ ਬੰਦਾ ਤੁਹਾਡੇ ਨਾਲ ਅੱਗੇ ਜਾ ਕੇ ਇਸ ਚੀਜ਼ ਨੂੰ ਤੁਹਾਨੂੰ ਹਰਾਸ ਕਰੂਗਾ, ਤਾਂ ਉਸੇ ਟਾਈਮ ਇਹਦਾ ਵਿਰੋਧ ਕਰਿਆ ਕਰੋ। ਇਹ ਬਾਅਦ ਦੇ ਵਿੱਚ ਫਿਰ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਫਸ ਜਾਂਦੇ ਹੋ, ਤਾਂ ਫਿਰ ਤੁਹਾਨੂੰ ਮਰਨ ਤੋਂ ਬਿਨਾਂ ਹੋਰ ਕੋਈ ਚਾਰਾ ਨਜ਼ਰ ਨਹੀਂ ਆਉਂਦਾ, ਜਾਂ ਫਿਰ ਤੁਹਾਨੂੰ ਮੋਟਾ ਪੈਸਾ ਹੈ ਜਿਹੜਾ ਉਸ ਕੁੜੀ ਨੂੰ ਜਾਂ ਉਸ ਮੁੰਡੇ ਨੂੰ ਦੇਣਾ ਪੈਂਦਾ, ਕਿਉਂਕਿ ਅਸੀਂ ਇੱਥੇ ਦੋਨਾਂ ਦੀ ਗੱਲ ਕਰਾਂਗੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਉਹ ਦੋਨਾਂ ਦੇ ਨਾਲ ਹੁੰਦੀਆਂ ਨੇ। ਤਾਂ ਤੁਹਾਨੂੰ ਅੱਜ ਦੀ ਇੰਟਰਵਿਊ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਕੈਮਰਾਮੈਨ ਕਿੰਦੇ ਦੇ ਨਾਲ ਮੈਂ Gagan Sidhu, live on channel, Malout.